ਕਹਿੰਦੇ ਵੀ ਸੁਖਬੀਰ ਬਾਦਲ ਬੈਠਾ ਸੀ ਤੇ ਝੁੰਡ ਬੈਠਾ ਸੀ ਉਹਨਾਂ ਦਾ ਗਰੁੱਪ, ਦੱਸਣ ਲੱਗ ਗਿਆ, ਕਹਿੰਦਾ ਜੀ ਹਰਚਰਨ ਭੁੱਲਰ ਦੀ ਕਹਿੰਦੇ ਬਦਲੀ ਹੋ ਗਈ। ਕਹਿੰਦਾ ਫੇਰ ਤਾਂ ਸਾਰੇ ਸ਼ਹਿਰ ਦੀਆਂ ਰੰਡੀਆਂ ਵੀ ਉੱਥੇ ਜਾਣਗੀਆਂ ਜਿੱਥੇ ਜਾਊਗਾ। ਸੋਚ ਸਕਦੇ ਹੋ ਕਿ ਕਿੱਥੋਂ ਤੱਕ ਕੀ ਇਹਨਾਂ ਲੋਕਾਂ ਦੇ ਕਿਰਦਾਰ ਗਿਰੇ ਵੇ ਸੀ। ਯਾਰ ਤਰਸ ਦੇ ਆਧਾਰ ਤੇ ਵਿਚਾਰਾ ਰੱਖਿਆ ਸੀ, ਕਹਿੰਦੇ ਕੋਈ ਬੇਰੁਜ਼ਗਾਰ ਫਿਰਦਾ ਸੀਗਾ ਵੀ ਆਪਦੇ ਫਾਦਰ ਕਰਕੇ ਜਿਹੜਾ ਬੰਦਾ ਹੈਗਾ ਇਹ ਜੌਬ 'ਚ ਤਾਂ ਆ ਗਿਆ, ਪਰ ਇਹ ਬੰਦਾ ਕੀ ਹੈ ਕਹਿੰਦੇ ਵੀ ਕਾਂਸਟੇਬਲ ਲੱਗਣ ਦੇ ਵੀ ਲਾਇਕ ਹੈ ਨਹੀਂ। ਇਹ ਬੰਦੇ ਦੀ ਕੀ ਹੈ ਬਕਾਇਦਾ ਉਸ ਦੇ ਵਿੱਚ ਲਿਖਿਆ ਹੋਇਆ ਇਸ ਇਨਕੁਆਰੀ ਦੇ ਵਿੱਚ। ਇਹਦੇ ਨਾਲ ਹੁਣ ਕੀ ਹੋਊਗਾ, ਤੁਸੀਂ ਆਉਣ ਵਾਲੇ ਟਾਈਮ 'ਚ ਬਾਹਲਾ ਨਹੀਂ, ਛੇ ਕੁ ਮਹੀਨਿਆਂ ਬਾਅਦ ਤੁਸੀਂ ਬੜੇ ਵੱਡੇ ਵੱਡੇ ਕੱਦ ਦੇ ਜਿਹੜੇ ਮੈਂ ਕਿ ਹੋਰ ਵੀ ਪਾਰਟੀਆਂ ਦੇ ਲੀਡਰ ਆ ਸਾਰੇ ਭਾਜਪਾ ਤੁਹਾਨੂੰ ਮੈਂ ਵੜਦੇ ਦਿਖਾਊਂ, ਉਹ ਭਾਜਪਾ 'ਚ ਜਾਣਗੇ, ਠੀਕ ਹੈ ਨਾ, ਭਾਜਪਾ ਦੀ ਕਿਉਂਕਿ ਮਜਬੂਰੀ ਬਣਾ ਦੇਣੀ ਅਗਲਿਆਂ ਨੇ। ਇਹੋ ਜਿਹਾ ਡੀਆਈਜੀ ਸੀ ਇਹ, ਇਹੋ ਜਿਹਾ ਅਫਸਰ ਸੀ। ਤੇ ਇਸ ਅਫਸਰ ਕੀ ਆ, ਮੈਂ ਕਹਿਣਾ ਸਰਕਾਰ ਦਾ ਚਹੇਤਾ ਪੁੱਤ ਸੀ। ਇਹਨੂੰ ਸਭ ਤੋਂ ਵੱਡੀ ਗੱਲ ਛੇ ਹਜ਼ਾਰ ਕਰੋੜ ਦਾ ਡਰੱਗ ਘੁਟਾਲਾ ਸੀ, ਦੋ ਸਾਲ ਉਹਦੇ ਵਿੱਚ ਕੀ ਆ ਹੈੱਡ ਰਿਹਾ ਸਿੱਟ ਦਾ, ਜਿਹਦੇ ਵਿੱਚ ਨੌ ਹਜ਼ਾਰ ਤੋਂ ਉੱਤੇ ਪੰਨਿਆਂ ਦੇ ਮੈਂ ਕਹਿਣਾ ਵੀ ਪ੍ਰੂਫ ਇਕੱਠੇ ਕਰਕੇ ਦੇ ਦਿੱਤੇ ਗਏ ਯਾਰ ਹਿਊਮਨ ਰਾਈਟਸ ਵਾਲਿਆਂ ਵੱਲੋਂ। ਕੀ ਕਾਰਵਾਈ ਹੋਈ ਆ ਜੀ ਇਹਦੇ ਵੱਲੋਂ? ਇਹ ਬੰਦਾ ਜਵਾਨੀ ਪਹਿਰੇ ਦੇ ਵਿੱਚ ਵੀ ਇੱਕ ਕਤਲ ਕਰਦਾ, ਜਦੋਂ ਕਿਸੇ ਬੰਦੇ ਨੇ ਸਾਈਡ ਨਾ ਦਿੱਤੀ, ਆਦੇ ਭਰਾ ਦੇ ਨਾਲ ਬੈਠਾ ਗੱਡੀ 'ਚ ਜਾ ਰਿਹਾ ਸੀ, ਤੇ ਅੱਗੋਂ ਓਵਰਟੇਕ ਕਰਕੇ ਗੱਡੀ ਲਿਜਾ ਕੇ ਮੂਹਰੇ ਰੋਕ ਲੈਂਦਾ, ਤੇ ਉਹਦੇ ਨਾਲ ਜਦੋਂ ਤੂੰ ਤੂੰ ਮੈਂ ਮੈਂ ਹੁੰਦੀ ਆ, ਫਿਰ ਫਾਇਰਿੰਗ ਹੁੰਦੀ ਆ, ਉਹ 'ਚ ਟਰੱਕ ਡਰਾਈਵਰ ਦੀ ਮੌਤ ਹੋ ਜਾਂਦੀ। ਤੇ ਮੈਂ ਕਹਿਣਾ ਵੀ ਇਹ ਤਾਂ ਅਜੇ ਸਿਰਫ ਕੀ ਆ ਸਾਹਮਣੇ ਪਿਆ ਸੀ ਯਾਰ, ਪਿੱਛੇ ਕਿੰਨਾ ਹੋਊ। ਹੁਣ ਲੋਕ ਗੱਲ ਕਰਦੇ ਵੀ ਇਸ ਅਹੁਦੇ ਵਾਲਾ ਬੰਦਾ ਘੱਟ ਤੋਂ ਘੱਟ ਪੰਜ ਸੌ ਕਰੋੜ ਰੁਪਈਆ ਦਾ ਬਣਾਉਂਦਾ ਹੀ ਆ, ਤਾਂ ਮੈਂ ਕਹਿਣਾ ਜਿਹੋ ਜਿਹਾ ਇਹ ਅਫਸਰ ਸੀ ਇਹਨੇ ਘੱਟ ਤੋਂ ਘੱਟ ਹਜ਼ਾਰ ਕਰੋੜ ਰੁਪਈਆ ਬਣਾਇਆ ਹੋਊ ਬਈ। ਕਾਂ ਮਾਰ ਕੇ ਟੰਗਤਾ, ਕੋਈ ਫੜਿਆ ਕੀ ਆ ਸੈਂਟਰ ਵਾਲਿਆਂ ਨੇ ਆ, ਤੇ ਕਾਂ ਨੂੰ ਮਾਰ ਕੇ ਹੁਣ ਕੀ ਆ ਪੁੱਠਾ ਟੰਗ ਕੇ ਅਗਲੇ ਨੇ ਸਤਾਈ ਇਲੈਕਸ਼ਨ 'ਚ ਦਿਖਾਉਣਾ ਵੀ ਭਾਈ ਕੀ ਆ। ਹੁਣ ਜਿਹੜੀ ਅਫਸਰਸ਼ਾਹੀ ਲਈ ਲੌਬੀ ਆ ਨਾ, ਕਿਉਂਕਿ ਸਾਰੇ ਕਾਣੇ ਆ ਬਈ। ਸਰਕਾਰ ਨੂੰ ਤਾਂ ਕਰਪਟ ਬੰਦਾ ਚਾਹੀਦਾ, ਇਮਾਨਦਾਰ ਦੀ ਲੋੜ ਨਹੀਂ। ਇਮਾਨਦਾਰ ਤਾਂ ਖੁੱਡੇ ਲਾਈਨ ਲੱਗਦੇ ਆ। ਇਮਾਨਦਾਰਾਂ ਦੀ ਕੱਟੜ ਇਮਾਨਦਾਰ ਸਰਕਾਰ ਦੇ ਵਿੱਚ ਤਾਂ ਮੈਂ ਕਹਿਣਾ ਵੀ ਇਹਨੂੰ ਮੋਸਟ ਕਰਪਟਡ ਬੰਦੇ ਭਾਲਦੇ ਫਿਰਦੇ ਆ ਇਹ। ਉਹਨਾਂ ਬੰਦਿਆਂ ਦੀ ਪੋਸਟਿੰਗ ਵੀ ਚੰਗੇ ਥਾਵਾਂ ਤੇ ਹੁੰਦੀ ਆ। ਅੱਜ ਤੁਸੀਂ ਪੰਜਾਬ ਦੇ ਵਿੱਚ ਜਿੱਥੇ ਦੇਖੋਗੇ ਨਾ, ਕਹਿੰਦੇ ਵੀ ਰਿਸ਼ਵਤ 'ਚ ਫੜਿਆ ਮੈਂ ਕਿ ਭੁੱਲਰ ਰਿਸ਼ਵਤ ਦੇ ਕੇ ਛੁੱਟ ਜੂ, ਪਰ ਮੈਂ ਇੱਕ ਦੱਸ ਦਿੰਦਾ ਵੀ ਇੱਥੋਂ ਨਹੀਂ, ਪੰਜਾਬ 'ਚ ਹੁੰਦਾ, ਪੰਜਾਬ 'ਚ ਛੁੱਟ ਜਾਂਦਾ, ਕਿਉਂਕਿ ਸਾਡੀ ਅਫਸਰਸ਼ਾਹੀ ਦਾ ਪ੍ਰੂਫ ਹੀ ਭੁੱਲਰ ਸਾਹਿਬ ਨੇ ਸੈੱਟ ਕਰਤਾ। ਕੀਆਂ ਲੱਖਾਂ ਰੁਪਏ ਦੀ ਕੀ ਘੜੀਆਂ ਹੋਣਗੀਆਂ, ਪਰ ਮੈਂ ਇੱਕ ਦੱਸ ਦਿੰਦਾ ਵੀ ਚੰਗੀ ਤੇ ਮਹਿੰਗੀ ਘੜੀ ਵੀ ਤੁਹਾਡਾ ਸਮਾਂ ਚੰਗਾ ਨਹੀਂ ਲਿਆ ਸਕਦੀ। ਚੰਗੇ ਸਮਾਂ ਲਿਆਉਣ ਵਾਸਤੇ ਕਰਮ ਚੰਗੇ ਕਰ ਲਓ।
DIG Harcharan Singh Bhullar ਦੇ ਘਰੋਂ ਹੁਣ ਤੱਕ ਸੱਤ ਕਰੋੜ ਰੁਪਇਆ, ਲਗਜ਼ਰੀ ਘੜੀਆਂ, ਆਡੀ ਤੇ ਮਰਸੀਡੀ ਦੀ ਚਾਬੀ ਮਿਲ ਚੁੱਕੀ ਹੈ ਤੇ ਪੰਦਰਾਂ ਦੇ ਕਰੀਬ ਜਿਹੜੀ ਪ੍ਰਾਪਰਟੀਆਂ ਦੇ ਕਾਗਜ਼ ਮਿਲ ਚੁੱਕੇ ਨੇ। ਜਿਹੜੀ ਇੱਕੀ ਘੰਟੇ ਦੇ ਕਰੀਬ ਸੀਬੀਆਈ ਨੇ ਜੋ ਰੇਡ ਹੈ ਉਹ ਕੀਤੀ ਹੈ ਤੇ ਅੱਜ ਕੋਰਟ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਣਾ ਹੈ। ਤਾਂ ਇਸ ਮਾਮਲੇ ਤੋਂ ਬਾਅਦ ਜੋ ਸਰਕਾਰ ਲਗਾਤਾਰ ਗੱਲਾਂ ਕਰਦੀ ਸੀ ਕਿ ਅਸੀਂ ਕੱਟੜ ਇਮਾਨਦਾਰ ਹਾਂ ਤੇ ਜਿਹੜਾ ਭ੍ਰਿਸ਼ਟਾਚਾਰ ਦੇ ਪ੍ਰਤੀ ਜ਼ੀਰੋ ਟੋਲਰੈਂਸ ਆ, ਉਹਦੀ ਕਿਤੇ ਨਾ ਕਿਤੇ ਇੱਕ ਤੇ ਪੋਲ ਖੁੱਲ ਗਈ ਹੈ ਤੇ ਨਾਲ ਹੀ ਸਰਕਾਰ ਦਾ ਇਸ ਤੇ ਚੁੱਪ ਰਹਿਣਾ ਵੱਡੇ ਸਵਾਲ ਖੜੇ ਕਰ ਗਿਆ। ਤੇ ਇਹਨਾਂ ਅਫਸਰਾਂ ਦੇ ਬਾਰੇ ਹੋਰ ਗੱਲਾਂ ਬਾਤਾਂ, ਕਿਸ ਤਰੀਕੇ ਨਾਲ ਜਿਹੜੇ ਇਹ ਅਫਸਰ ਰਿਸ਼ਵਤਾਂ ਲੈਂਦੇ ਨੇ, ਧਨ ਇਕੱਠਾ ਕਰਦੇ ਨੇ, ਸਾਰੀ ਗੱਲਬਾਤ ਕਰਦੇ ਹਾਂ ਤੇ ਹੋਰ ਵੀ ਸਵਾਲ ਲਵਾਂਗੇ। ਸਾਡੇ ਨਾਲ ਲੋਕ ਅਧਿਕਾਰ ਲਹਿਰ ਤੋਂ ਰੁਪਿੰਦਰ ਹੋਣਗੇ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਲੋਕ ਆਵਾਜ਼ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਬਾਈ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਕੱਲ, ਆਈਪੀਐਸ ਹਰਚਰਨ ਸਿੰਘ ਭੁੱਲਰ ਦੇ ਘਰੋਂ ਕਹਿੰਦੇ ਆ ਕਿ ਸੱਤ ਕਰੋੜ ਹੁਣ ਤੱਕ ਮਿਲ ਚੁੱਕਿਆ, ਤਿੰਨ ਮਸ਼ੀਨਾਂ ਲਿਆਉਣੀਆਂ ਪਈਆਂ ਉਹਨਾਂ ਨੂੰ ਪੈਸੇ ਗਿਣਨ ਦੇ ਲਈ। ਇਹ ਸਾਰੇ ਕੁਝ ਪਹਿਲਾਂ ਘਟਨਾ ਨੂੰ ਕਿਵੇਂ ਦੇਖਦੇ ਹੋ ਜੋ ਕੁਝ ਵਾਪਰੀ ਹੈ?
ਮੈਂ ਕਹਿਣਾ ਘਟਨਾ ਤਾਂ ਬਈ ਚਲੋ ਸਾਰਿਆਂ ਨੇ ਦੇਖ ਲਈ, ਪਰ ਇਹ ਤੇ ਨਾ ਮੈਂ ਜਿਵੇਂ ਮਸ਼ਖਰਿਆਂ ਦੀ ਸਰਕਾਰ ਨੂੰ ਮਸ਼ਖਰੀ ਕਰਨੀ ਅੱਜ ਬਣਦੀ ਆ। ਸਭ ਤੋਂ ਵੱਡੀ ਮਸ਼ਖਰੀ ਮੈਂ ਕਹਿਣਾ ਅੱਜ ਪਾਲੀ ਭੁਪਿੰਦਰ ਨੇ ਕੀਤੀ ਆ। ਬੜੀ ਸ਼ਾਨਦਾਰ ਇੱਕ ਕਹਾਣੀ ਕਹੀ ਆ ਕਿ ਉਹ ਕਹਿੰਦੇ ਕੀ ਆ, ਕਹਿੰਦੇ ਵੀ ਇੱਕ ਕਾਂ ਸੀ, ਕਾਂ ਸੀ ਤੇ ਹੈ ਆ, ਕਹਿੰਦੇ ਕੀ ਆ ਵੀ ਘੜੇ ਦੇ ਵਿੱਚ ਪਾਣੀ ਤਿੰਨ ਘੜੇ ਪਏ ਸੀ, ਤਿੰਨ ਘੜਿਆਂ 'ਚ ਇੱਕ ਕਾਂਗਰਸ ਦਾ ਘੜਾ ਸੀ, ਇੱਕ ਅਕਾਲੀ ਦਲ ਦਾ ਘੜਾ ਤੇ ਤੀਜਾ ਝਾੜੂ ਦਾ ਘੜਾ।
ਜੀ
ਕਹਿੰਦੇ ਦੋ ਘੜੇ ਦਾ ਖਾਲੀ ਸੀ ਤੇ ਤੀਜੇ ਘੜੇ ਦੇ ਉੱਤੇ ਆ ਕੇ ਕੀ ਆ ਕਾਂ ਬੈਠ ਜਾਂਦਾ, ਉਹਦੇ ਵਿੱਚ ਵੀ ਪਾਣੀ ਘੱਟ ਸੀ। ਤੇ ਪਾਣੀ ਘੱਟ ਕਹਿੰਦੇ ਤਾਂ ਸੀ ਕਿਉਂਕਿ ਪਾਣੀ ਸਾਰਾ ਕੀ ਆ ਜਾਂਦਾ ਜਹਾਜ਼ਾਂ ਦੇ ਵਿੱਚ ਪਈ ਜਾਂਦਾ ਸੀ ਘੁੰਮਣ ਵਾਸਤੇ, ਠੀਕ ਆ, ਜਾਂ ਦਿੱਲੀ ਵਾਲੀਆਂ ਸਰਕਾਰਾਂ ਪੁਰਾਣੀਆਂ ਵਰਤੀ ਜਾਂਦੀਆਂ ਸੀ, ਇੱਥੋਂ ਵਾਲੀਆਂ ਸਰਕਾਰਾਂ ਵੀ ਵਰਤੀ ਜਾਂਦੀਆਂ ਸੀ। ਕੁਝ ਬੁਰਕੀਆਂ ਪਾਉਣ ਵਾਸਤੇ ਕੁਝ ਮੀਡੀਆ ਨੂੰ ਮਾ ਕੇ ਦਿੱਤਾ ਜਾ ਰਿਹਾ ਸੀ, ਕੁਝ ਇਸ਼ਤਿਹਾਰਬਾਜ਼ੀ ਤੇ ਉਹ ਸਾਰਾ ਪਾਣੀ ਕੀ ਆ ਇਸ ਤਰੀਕੇ ਨਾਲ ਲੱਗ ਰਿਹਾ ਸੀ, ਪਾਣੀ ਉਹ 'ਚ ਵੀ ਘੱਟ ਸੀ। ਤਾਂ ਫਿਰ ਕਹਿੰਦੇ ਵੀ ਹਰਚਰਨ ਸਿੰਘ ਜਿਹੜਾ ਮਾ ਕੇ ਇਹ ਕਾਂ ਸੀ, ਇਹ ਕਾਂ ਨੇ ਫਿਰ ਕੀ ਕੀਤਾ, ਪਾਸਿਆਂ ਤੇ ਡਿੱਗੇ ਕੰਕਰ ਮਾ ਕੇ ਦਬਕੇ ਛਬਕੇ ਸਾਰੇ ਇਕੱਠੇ ਕਰਕੇ ਵਿੱਚ ਮਾਰੇ। ਜਦੋਂ ਮਾਰ ਕੇ ਦਬਕੇ ਛਬਕੇ ਰੁਪਈਆ ਕਰ ਲਿਆ ਇਕੱਠਾ ਤੇ ਜਦੋਂ ਪਾਣੀ ਪੀ ਲਿਆ, ਤੇ ਪਾਣੀ ਕਹਿੰਦੇ ਇੰਨਾ ਪੀ ਲਿਆ, ਉਦੋਂ ਬਾਅਦ ਜੋ ਹੋਇਆ ਉਹ ਤੁਸੀਂ ਸਾਰਿਆਂ ਦੇ ਮੂਹਰੇ ਆ, ਠੀਕ ਹੈ ਨਾ। ਮੈਂ ਇਹੀ ਗੱਲ ਕਹਿਣਾ ਵੀ ਮਸ਼ਕਰੀ ਕਰਨੀ ਅੱਜ ਬਣਦੀ ਆ ਸਰਕਾਰ ਨੂੰ, ਤੇ ਸਰਕਾਰ ਅੱਜ ਚੁੱਪ ਵੀ ਤਾਂ ਹੀ ਆ ਕਿਉਂਕਿ ਬੋਲਣ ਜੋਗੇ ਛੱਡੇ ਨਹੀਂ। ਹੁਣ ਸਭ ਤੋਂ ਵੱਡੀ ਗੱਲ ਇਹ ਆ ਬਈ ਇਮਾਨਦਾਰ ਕੱਟੜ ਤੇ DIG ਵਿਚਾਰਿਆਂ ਦਾ ਫੱਟੜ ਆ। ਇਹ ਗੱਲ ਕੀ ਆ, ਸੋਚਣ ਵਾਲੀ ਗੱਲ ਹੈਗੀ ਆ। ਜੋ ਅੱਜ ਵਰਤਾਂਤ ਪੰਜਾਬ ਦੇ ਵਿੱਚ ਵਾਪਰਿਆ, ਮੈਂ ਕਹਿਣਾ ਲੋਕ ਯਾਰ ਸਰਕਾਰਾਂ ਤਾਂ ਮੂੰਹ ਦਿਖਾਉਣ ਜੋਗੀਆਂ ਰਹੀਆਂ ਹੀ ਨਹੀਂ, ਪਰ ਅੱਜ ਮੈਂ ਕਹਿਣਾ ਪੁਲਿਸ ਪ੍ਰਸ਼ਾਸਨ ਜਦੋਂ ਕਿਤੇ ਖੜਾ ਦੇਖਦੇ ਆ ਨਾ, ਮੈਂ ਕਹਿਣਾ ਵੀ ਉੱਥੇ ਆਪਦੇ ਆਪ ਨੂੰ ਵੀ ਕਿਤੇ ਨਾ ਕਿਤੇ ਹਰੇਕ ਬੰਦੇ ਦੇ ਦਿਮਾਗ 'ਚ ਸਵਾਲ ਆਉਂਦਾ ਵੀ ਯਾਰ ਇਹ ਸਾਡੇ ਰਾਖੇ ਨੇ। ਇੱਕ ਸਵਾਲ ਲੋਕਾਂ ਦੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਕੀ ਉਹ ਸਵਾਲ ਬਣ ਚੁੱਕਿਆ। ਇਹ ਸਵਾਲ ਦੇ ਹੱਲ ਵਾਸਤੇ ਹੁਣ ਲੋਕਾਂ ਨੂੰ ਕੀ ਆ ਥੋੜ੍ਹੀ ਜਿਹੀ ਆਪਦੇ ਦਿਮਾਗਾਂ ਤੋਂ ਕੰਮ ਲੈਣਾ ਪਊਗਾ। ਸਭ ਤੋਂ ਵੱਡੀ ਗੱਲ ਕੀ ਆ, ਮੈਂ ਕਹਿਣਾ ਜੋ ਉਸ ਕਹਾਣੀ ਨੂੰ ਪਾਲੀ ਭੁਪਿੰਦਰ ਦੀ ਨੂੰ ਅੱਗੇ ਤੋਰੀਏ, ਜਿਵੇਂ ਕਹਿੰਦੇ ਆ ਨਾ ਵੀ ਕਾਂ ਮੈਂ ਕਿ ਉੱਡਿਆ ਗਿਆ ਨਹੀਂ, ਆਫਰ ਗਿਆ, ਫੜਿਆ ਵਾਲਾ, ਉਦੋਂ ਬਾਅਦ ਜੋ ਹੋਇਆ ਉਹ ਤਾਂ ਅਜੇ ਪਤਾ ਲੱਗਣਾ, ਪਰ ਜਿਹਨੇ ਕਾਂ ਮਾਰਿਆ ਉਹ ਸੋਚਣ ਵਾਲੀ ਗੱਲ ਆ, ਕਿਉਂਕਿ ਫੜਿਆ ਕੀ ਆ ਸੈਂਟਰ ਵਾਲਿਆਂ ਨੇ ਆ, ਤੇ ਕਾਂ ਨੂੰ ਮਾਰ ਕੇ ਹੁਣ ਕੀ ਆ ਪੁੱਠਾ ਟੰਗ ਕੇ ਅਗਲੇ ਨੇ ਸਤਾਈ ਇਲੈਕਸ਼ਨ 'ਚ ਦਿਖਾਉਣਾ ਵੀ ਭਾਈ ਕੀ ਆ ਹੁਣ ਜਿਹੜੀ ਅਫਸਰਸ਼ਾਹੀ ਲਈ ਲੌਬੀ ਆ ਨਾ, ਕਿਉਂਕਿ ਸਾਰੀ ਕਾਣੇ ਆ ਬਈ।
ਜੀ ਸੈਂਟਰ ਵਾਲਿਆਂ ਨੇ।
ਮੈਂ ਕਹਿਣਾ ਚੰਦ ਕ ਜਿਵੇਂ ਆਪਾਂ ਆਟੇ 'ਚ ਲੂਣ ਦੀ ਗੱਲ ਕਰਦੇ ਹੁੰਦੇ ਨਾ, ਬਹੁਤ ਥੋੜ੍ਹੇ ਬੰਦੇ ਇਮਾਨਦਾਰ ਹੋਣਗੇ ਤੇ ਸਾਰਿਆਂ ਦੀਆਂ ਜਿਹੜੀਆਂ ਜੜ੍ਹਾਂ ਨੇ ਸੀਬੀਆਈ ਦੇ ਥਰੂ ਜਾਂ ਈਡੀ ਥਰੂ ਪਹਿਲਾਂ ਵੀ ਲੀਡਰਾਂ ਦੀਆਂ ਫੜੀ ਜਾਂਦੀਆਂ, ਹੁਣ ਪੁਲਿਸ ਪ੍ਰਸ਼ਾਸਨ ਦੀਆਂ ਵੀ ਫੜ ਲਈਆਂ। ਦੋ ਹੀ ਕੀ ਆ ਮੈਂ ਕਿ ਇਹਨਾਂ ਕੋਲੇ ਮੈਂ ਕਿ ਸੀਗੇ ਪੰਜਾਬ ਦੇ ਵਿੱਚ, ਦੋਨਾਂ ਨੂੰ ਕੀ ਆ ਕਾਬੂ ਕਰ ਲਿਆ ਅਗਲਿਆਂ ਨੇ, ਕਾਂ ਮਾਰ ਕੇ ਟੰਗਤਾ, ਠੀਕ ਆ, ਜਿਹੜਾ ਹਰਚਰਨ ਮਾਰ ਕੇ ਟੰਗਿਆ ਹੁਣ। ਤੇ ਮੈਂ ਕਹਿਣਾ ਵੀ ਇਹਦੇ ਵਰਗੇ ਅਫਸਰ ਕਿੰਨੇ ਕੁ ਹੋਣਗੇ ਇਹ ਆਪਾਂ ਭਲੀ ਭਾਂਤ ਜਾਣਦੇ ਹਾਂ। ਲੋਕ ਰੋਜ਼ ਕੀ ਆ ਕਚਹਿਰੀਆਂ 'ਚ ਜਾ ਕੇ, ਪੁਲਿਸ ਥਾਣਿਆਂ 'ਚ ਜਾ ਕੇ ਜਿਹੜੇ ਲਟਾ ਹੁੰਦੇ ਆ ਉਹ ਲੋਕ ਹੁਣ ਦੱਸ ਵੀ ਰਹੇ। ਮੈਂ ਕਹਿਣਾ ਜਦੋਂ ਪੋਸਟਾਂ ਪੈਂਦੀਆਂ ਤਾਂ ਥੱਲੇ ਕੀ ਆ ਉਹਨਾਂ ਦੇ ਹਰਚਰਨ ਭੁੱਲਰ ਦੇ ਕਾਰਨਾਮੇ ਵੀ ਦੱਸ ਰਹੇ ਆ। ਯਾਰ ਤਰਸ ਦੇ ਆਧਾਰ ਤੇ ਵਿਚਾਰਾ ਰੱਖਿਆ ਸੀ ਕਹਿੰਦੇ, ਹਰਚਰਨ ਬਰਾ ਕੇ ਜਿਹੜਾ ਹੈਗਾ ਭੁੱਲਰ ਤਰਸ ਦੇ ਆਧਾਰ ਤੇ ਕਿਵੇਂ ਕਹਿੰਦੇ ਆ ਵੀ ਬੜਾ ਇਹਦਾ ਪਿਓ ਵਿਚਾਰਾ ਛੋਟਾ ਜਿਹਾ ਡੀਜੀਪੀ ਲੱਗਿਆ ਸੀ ਪੰਜਾਬ ਦਾ, ਤੇ ਡੀਜੀਪੀ ਦੇ ਪੁੱਤ ਨੂੰ ਵਿਚਾਰਾ ਨੇ DSP ਭਰਤੀ ਕਰ ਲਿਆ ਕਿਉਂ ਬੇਰੁਜ਼ਗਾਰ ਫਿਰਦਾ ਸੀਗਾ, ਤੇ ਪਿਓ ਨੇ ਵੀ ਕੀ ਆ ਬੜੀਆਂ ਮੱਲਾਂ ਮਾਰੀਆਂ ਨੇ। ਉਹਨਾਂ ਮੱਲਾਂ ਦੀ ਗੱਲ ਤਾਂ ਆਪਾਂ ਬਾਅਦ ਚ ਕਰਦੇ ਆ। ਤੇ ਮੈਂ ਕਹਿਣਾ ਵੀ ਭਰਤੀ ਵਿਚਾਰਾ ਤਰਸ ਦੇ ਆਧਾਰ ਤੇ ਹੋਇਆ ਵਾ, ਮਾੜਾ ਮੋਟਾ ਲੋਕ ਵੀ ਤਰਸ ਕਰਨ ਹੁਣ ਬੋਲਣ ਲੱਗੇ। ਤੇ ਹੁਣ ਪਤੰਦਰ ਸਾਰਾ ਕੁਝ ਹੀ ਖਿੱਚੀ ਤੁਰੇ ਆਉਂਦੇ ਆ। ਮਾਲੀ ਸਾਹਿਬ ਨੇ ਮਸ਼ਕਰੀ ਕੀਤੀ ਆ, ਮਾਲਵਿੰਦਰ ਸਿੰਘ ਮਾਲੀ ਕੀ ਕਹਿੰਦੇ ਆ, ਕਹਿੰਦੇ ਵੀ ਸੁਖਬੀਰ ਬਾਦਲ ਬੈਠਾ ਸੀ ਤੇ ਝੁੰਡ ਬੈਠਾ ਸੀ ਉਹਨਾਂ ਦਾ ਗਰੁੱਪ, ਤੇ ਗਰੁੱਪ ਦੱਸਣ ਲੱਗ ਗਿਆ, ਕਹਿੰਦਾ ਜੀ ਹਰਚਰਨ ਭੁੱਲਰ ਦੀ ਕਹਿੰਦੇ ਬਦਲੀ ਹੋ ਗਈ, ਕਹਿੰਦਾ ਫਿਰ ਤਾਂ ਸਾਰੇ ਸ਼ਹਿਰ ਦੀਆਂ ਰੰਡੀਆਂ ਵੀ ਉੱਥੇ ਜਾਣਗੀਆਂ ਜਿੱਥੇ ਜਾਊਗਾ।
ਹੂੰ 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 ਹੂੰ
ਸੋਚ ਸਕਦੇ ਹੋ ਕਿ ਕਿੱਥੋਂ ਤੱਕ ਕੀ ਇਹਨਾਂ ਲੋਕਾਂ ਦੇ ਕਿਰਦਾਰ ਗਿਰੇ ਪਏ ਸੀ ਯਾਰ।
ਹੂੰ
ਤਾਂ ਉਹ ਕਿਰਦਾਰਾਂ ਦੇ ਉੱਤੇ ਹੁਣ ਲੋਕ ਸਵਾਲ ਖੜੇ ਕਰਨ ਲੱਗ ਗਏ। ਇਹ ਬੰਦਾ ਜਵਾਨੀ ਪਹਿਰੇ ਦੇ ਵਿੱਚ ਵੀ ਇੱਕ ਕਤਲ ਕਰਦਾ, ਜਦੋਂ ਕਿਸੇ ਬੰਦੇ ਨੇ ਸਾਈਡ ਨਾ ਦਿੱਤੀ, ਆਦੇ ਭਰਾ ਦੇ ਨਾਲ ਬੈਠਾ ਗੱਡੀ 'ਚ ਜਾ ਰਿਹਾ ਸੀ, ਤਾਂ ਜਦੋਂ ਸਾਈਡ ਨਾ ਦਿੱਤੀ ਤਾਂ ਅੱਗੋਂ ਓਵਰਟੇਕ ਕਰਕੇ ਗੱਡੀ ਲਿਜਾ ਕੇ ਮੂਹਰੇ ਰੋਕ ਲੈਂਦਾ, ਤੇ ਉਹਦੇ ਨਾਲ ਜਦੋਂ ਤੂੰ ਤੂੰ ਮੈਂ ਮੈਂ ਹੁੰਦੀ ਆ ਫਿਰ ਫਾਇਰਿੰਗ ਹੁੰਦੀ ਆ, ਤੇ ਉਹ 'ਚ ਟਰੱਕ ਡਰਾਈਵਰ ਦੀ ਮੌਤ ਹੋ ਜਾਂਦੀ ਆ।
ਜੀ। ਹੂੰ ਹੂੰ ਠੀਕ ਹੈ।
ਤੇ ਉਹ ਗਰੀਬ ਪਰਿਵਾਰ ਸੀ ਵਿਚਾਰਾ, ਪਹਿਲਾਂ ਤਾਂ ਮਰਡਰ ਕੀ ਇਹਦੇ ਭਰਾ ਨੇ ਤੇ ਡਰਾਈਵਰ ਨੇ ਆਪਦੇ ਸਿਰ ਲੈ ਕੇ ਉਦੋਂ ਬਾਅਦ ਸਾਰਾ ਕੁਝ ਕਰਕੇ ਵਿੱਚ ਹੀ ਦੱਬਤਾ, ਕਿਉਂਕਿ ਤਕੜਿਆਂ ਦੇ ਜਿਹੜੇ ਹੈਗੇ ਆ ਬਈ ਆਪਾਂ ਸਾਰੇ ਜਾਣਦੇ ਆ ਕਿ ਬਣਦਾ ਕੀ ਇਹਨਾਂ ਦੇ ਕੇਸਾਂ ਦਾ।
ਹੂੰ ਹੂੰ
ਤਾਂ ਇਹ ਜਿਹੜੇ ਕੁਝ ਇਹਨਾਂ ਨੇ ਪਿਛਲੇ ਸਮਿਆਂ 'ਚ ਕੀਤਾ, ਠੀਕ ਹੈ ਨਾ, ਹਰਚਰਨ ਭੁੱਲਰ ਨੂੰ ਬਕਾਇਦਾ ਦੀ ਇਨਕੁਆਰੀ ਹੋਈ ਹੈ, ਇੱਕ ਲੇਡੀ ਨਾਲ ਪਿੱਛੇ ਜੇ ਕੀ ਇਹਦਾ ਰੌਲਾ ਰਿਹਾ ਤੇ ਕੋਰਟ ਨੇ ਆਰਡਰ ਜਾਰੀ ਕੀਤੇ ਸੀ ਵੀ ਤੂੰ ਇਸ ਲੇਡੀ ਦੇ ਨੇੜੇ ਤੇੜੇ ਘੇਰੇ 'ਚ ਵੀ ਕਿਤੇ ਦਿਖਾਈ ਨਹੀਂ ਦੇਣਾ ਚਾਹੀਦਾ।
ਜੀ।
ਇਹੋ ਜਿਹਾ DIG ਸੀ ਇਹ, ਇਹੋ ਜਿਹਾ ਅਫਸਰ ਸੀ। ਤੇ ਇਸ ਅਫਸਰ ਕੀ ਆ, ਮੈਂ ਕਹਿਣਾ ਸਰਕਾਰ ਦਾ ਚਹੇਤਾ ਪੁੱਤ ਸੀ।
ਹੂੰ
ਇਹਨੂੰ ਸਭ ਤੋਂ ਵੱਡੀ ਗੱਲ ਛੇ ਹਜ਼ਾਰ ਕਰੋੜ ਦਾ ਡਰੱਗ ਘਟਾਲਾ ਸੀ, ਦੋ ਸਾਲ ਉਹਦੇ ਵਿੱਚ ਕੀ ਆ ਹੈੱਡ ਰਿਹਾ ਸਿੱਟ ਦਾ, ਜਿਹਦੇ ਵਿੱਚ ਨੌ ਹਜ਼ਾਰ ਤੋਂ ਉੱਤੇ ਪੰਨਿਆਂ ਦੇ ਮੈਂ ਕਹਿਣਾ ਵੀ ਪ੍ਰੂਫ ਇਕੱਠੇ ਕਰਕੇ ਦੇ ਦਿੱਤੇ ਗਏ ਯਾਰ ਹਿਊਮਨ ਰਾਈਟਸ ਵਾਲਿਆਂ ਵੱਲੋਂ। ਕੀ ਕਾਰਵਾਈ ਹੋਈ ਆ ਜੀ ਇਹਦੇ ਵੱਲੋਂ? ਹੁਣ ਜਿਹੜਾ ਪੈਸਾ ਘਰੋਂ ਥਿਆਇਆ, ਤੁਸੀਂ ਗੱਲ ਕੀਤੀ ਆ ਸੱਤ ਕਰੋੜ ਰੁਪਈਆ, ਮਹਿੰਗੀਆਂ ਘੜੀਆਂ, ਬਾਈ ਮਹਿੰਗੀਆਂ ਘੜੀਆਂ ਜਿਹਦਾ ਮੁੱਲ ਕੋਈ ਨਹੀਂ, ਅਦਾਂਤੀ ਕੋਈ ਨਹੀਂ।
ਜੀ, ਬਿਲਕੁਲ।
ਪਰ ਮੈਂ ਕਹਿਣਾ ਵੀ ਘੜੀਆਂ ਵੀ ਟਾਈਮ ਨਹੀਂ ਬਦਲਦੀਆਂ, ਠੀਕ ਹੈ ਨਾ। ਜਿਹੜਾ ਮਾੜਾ ਟਾਈਮ ਆ ਨਾ, ਉਹ ਤਾਂ ਕੀ ਆ ਤੁਹਾਡੇ ਕਰਤੂਤਾਂ ਨਾਲ ਜਿਹੜੇ ਹੈਗੇ ਤੁਹਾਡੇ ਕਾਰਨਾਮੇ ਜਿਹੜੇ ਹੈਗੇ ਉਹ ਬਦਲਦੇ ਆ, ਤੁਹਾਡੇ ਕਿੱਤਾ ਕਿਹੋ ਜਿਹਾ ਕੀਤਾ ਤੁਸੀਂ। ਤੇ ਜਦੋਂ ਤੁਸੀਂ ਕਾਰਨਾਮੇ ਮਾੜੇ ਕੀਤੇ, ਮਹਿੰਗੀਆਂ ਘੜੀਆਂ ਬੰਨ੍ਹ ਲਓ ਭਾਈ ਸਾਹਿਬ, ਟਾਈਮ ਮਾੜਾ ਤਾਂ ਫਿਰ ਆਊਗਾ।
ਹੂੰ
ਤੇ ਜਿਹੜਾ ਕੁਝ ਹੁਣ ਵਾਪਰ ਰਿਹਾ, ਮੈਂ ਕਹਿਣਾ ਹਰ ਇੱਕ ਨਾਲ ਹੋਣਾ, ਘੱਟ ਤੋਂ ਘੱਟ ਅਫਸਰ ਸ਼ਰਮ ਮੰਨਣ, ਠੀਕ ਹੈ। ਮੈਂ ਕਹਿਣਾ ਵੀ ਯਾਰ ਜੇ ਇਹਨਾਂ ਨੂੰ ਸਬਰ ਹੀ ਹੈ ਨਹੀਂ, ਜਿੰਨੀਆਂ ਇੰਨੀਆਂ ਤਨਖਾਹਾਂ ਤੇ ਜਿੰਨਾ ਇਹਨਾਂ ਦਾ ਮੈਂ ਕਿ ਅਸਰ ਰਸੂਖ ਹੈਗਾ। ਹੁਣ ਪ੍ਰਾਪਰਟੀਆਂ ਤੁਸੀਂ ਗੱਲ ਕੀਤੀ ਆ ਵੀ ਪੰਦਰਾਂ ਵੀਹ ਪ੍ਰਾਪਰਟੀਆਂ ਵੀ ਉਹਨਾਂ ਦੀਆਂ ਉੱਥੋਂ ਮਿਲੀਆਂ ਨੇ, ਦੋ ਮਹਿੰਗੀਆਂ ਗੱਡੀਆਂ ਮਿਲ ਗਈਆਂ, ਤੇ ਮੈਂ ਕਹਿਣਾ ਵੀ ਇਹ ਤਾਂ ਅਜੇ ਸਿਰਫ ਕੀ ਆ ਸਾਹਮਣੇ ਪਿਆ ਸੀ ਯਾਰ, ਪਿੱਛੇ ਕਿੰਨਾ ਹੋਊ।
ਜੀ। ਹੂੰ ਹੂੰ
ਹੁਣ ਲੋਕ ਗੱਲ ਕਰਦੇ ਵੀ ਇਸ ਅਹੁਦੇ ਵਾਲਾ ਬੰਦਾ ਘੱਟ ਤੋਂ ਘੱਟ ਪੰਜ ਸੌ ਕਰੋੜ ਰੁਪਈਆ ਦਾ ਬਣਾਉਂਦਾ ਹੀ ਆ, ਤਾਂ ਮੈਂ ਕਹਿਣਾ ਜਿਹੋ ਜਿਹਾ ਇਹ ਅਫਸਰ ਸੀ ਇਹਨੇ ਘੱਟ ਤੋਂ ਘੱਟ ਹਜ਼ਾਰ ਕਰੋੜ ਰੁਪਈਆ ਬਣਾਇਆ ਹੋਊ ਬਈ।
ਹੂੰ
ਇਹਦੀ ਇਨਕੁਆਰੀ ਦੇ ਨਾਲ ਨਾਲ ਮੈਂ ਕਹਿਣਾ ਪੰਜਾਬ ਦੇ ਹਰ ਅਫਸਰ ਦੀ ਕੀ ਆ ਇਨਕੁਆਰੀ ਹੋਣੀ ਚਾਹੀਦੀ ਆ ਯਾਰ। ਉਹਨਾਂ ਦੀਆਂ ਗੱਡੀਆਂ ਨਾਲ ਚੱਲਦੀਆਂ ਫਿਰਦੀਆਂ ਸਾਨੂੰ ਦਿਸ ਹੀ ਰਹੀਆਂ ਨੇ।
ਜੀ।
ਮੈਂ ਕਹਿਣਾ ਜਿੰਨੀ ਮਰਜ਼ੀ ਤਨਖਾਹ ਹੋਵੇ, ਜਿਹੋ ਜਿਹਾ ਇਹਨਾਂ ਦਾ ਰਹਿਣ ਸਹਿਣ ਆ, ਜਿਹੋ ਜਿਹੀਆਂ ਗੱਡੀਆਂ 'ਤੇ ਘੁੰਮਦੇ ਆ, ਉਹਨਾਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਇਹਨਾਂ ਦੇ ਪੱਲੇ ਕੀ ਆ। ਇਸੇ ਕਰਕੇ ਜਿਹੜੀ ਸੀ ਬੀ ਆਈ ਆ ਜਾਂ ਈ ਡੀ ਆ, ਉਹ ਕੀ ਆ ਸਾਰਿਆਂ ਨੂੰ ਕਾਬੂ ਕਰੀ ਬੈਠੀ ਆ। ਅਗਲੇ ਨੇ ਕਾਂ ਮਾਰ ਕੇ ਟੰਗਿਆ ਤੇ ਹੁਣ ਗਾਹਾਂ ਸਿੱਟੇ ਦੇਖੋ ਲੋਕ। ਬੀਜੇਪੀ ਜਿਹੜੀ ਹੈਗੀ ਇਹਦੇ ਨਾਲ ਦਾ ਗ੍ਰਿਪ ਹੋਰ ਮਜ਼ਬੂਤ ਪੰਜਾਬ 'ਚ ਕਰੂਗੀ, ਆਉਣ ਵਾਲੇ ਟਾਈਮ 'ਚ ਅਸੀਂ ਦੇਖਾਂਗੇ।
ਹੂੰ ਅੱਛਾ, ਵੱਡੇ ਸਵਾਲ ਬਈ ਇਹ ਖੜੇ ਹੋ ਰਹੇ ਕਿ ਜਿਹੜੀ ਸਰਕਾਰ ਜੇ ਕੋਈ ਏਐਸਆਈ ਪੰਜ ਹਜ਼ਾਰ ਰੁਪਏ ਲੈਂਦਾ ਫੜਿਆ ਜਾਵੇ, ਪਟਵਾਰੀ ਫੜਿਆ ਜਾਂਦਾ, ਤਾਂ ਮੁੱਖ ਮੰਤਰੀ ਖੁਦ ਬੋਲਦੇ ਆ ਕਿ ਦੇਖੋ ਸਾਡੀ ਸਰਕਾਰ। ਪਰ ਅੱਜ ਕਹਿੰਦੇ ਇਹ ਉਹੀ ਵਿਅਕਤੀ ਜਿਹੜਾ ਮੁੱਖ ਮੰਤਰੀ ਦੇ ਨਾਲ ਅਕਸਰ ਦਿਖਾਈ ਦਿੰਦਾ ਸੀਗਾ, ਉਹਦੇ ਉੱਤੇ ਕਾਰਵਾਈ ਹੋਈ ਤਾਂ ਚੁੱਪ ਕਿਉਂ? ਇਹਦੇ ਉੱਤੇ ਬੜੇ ਸਵਾਲ ਖੜੇ ਹੋ ਗਏ ਆ।
ਮੈਂ ਕਹਿਣਾ ਸਭ ਤੋਂ ਵੱਡੀ ਗੱਲ ਬਈ ਚੁੱਪ ਕਿਉਂ? ਕਿਉਂਕਿ ਬੋਲਣ ਜੋਗੇ ਤਾਂ ਰਹੇ ਨਹੀਂ। ਹੁਣ ਰੌਲਾ ਕੀ ਹੈ, ਮੈਂ ਇੱਕ ਗੱਲ ਦੱਸਦਾ ਵੀ ਕੱਲ ਕਿਸੇ ਬੰਦੇ ਨੇ ਇੱਕ ਗੱਲ ਕੀਤੀ, ਕਹਿੰਦਾ ਜੀ ਪੰਜ ਸੌ ਤੋਂ ਉੱਤੇ ਮੈਂ ਕਿ ਡਰੱਗ ਦੇ ਕੇਸ ਕੀ ਐ ਇਸੇ ਡੀਜੀਪੀ ਮੈਂ ਕਿ ਇਹਨੇ ਪਵਾਏ ਸੀ ਡੀਆਈਜੀ ਨੇ, ਤੇ ਤਿੰਨ ਸੌ ਬੰਦਾ ਵੀ ਅੰਦਰ ਕੀਤਾ। ਮੈਂ ਇੱਕ ਦੱਸਣਾ ਚਾਹਣਾ ਕਿ ਜਿਵੇਂ ਕਹਿੰਦਾ ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜ ਕਲੋਲਾਂ ਕਰਦੇ ਆ, ਕਿਸੇ ਬੰਦੇ ਨੇ ਹੇਠਲੇ ਵਿਚਾਰੇ ਮੁਲਾਜ਼ਮ ਕੀ ਆ ਧੱਕੇ ਖਾ ਕੇ ਕੋਈ ਬੰਦੇ ਕੀ ਰਿਕਵਰੀ ਕਰ ਲੈਂਦੇ ਆ, ਉਹਦੀ ਬੱਲੇ ਬੱਲੇ ਕਿਹਦੀ ਹੁੰਦੀ ਆ? ਇਹੋ ਜਿਹੇ ਅਫਸਰਾਂ ਦੀ ਹੁੰਦੀ ਆ, ਕਰਪਟ ਅਫਸਰਾਂ ਦੀ। ਹੁਣ ਤਾਂ ਸ਼ਰਮ ਸਾਰਿਆਂ ਸਾਹਮਣੇ ਆ ਗਈ, ਠੀਕ ਹੈ ਨਾ। ਹੁਣ ਮੈਂ ਤੁਹਾਨੂੰ ਇਹੀ ਗੱਲ ਕਰਦਾ ਵੀ ਬੱਲੇ ਬੱਲੇ ਇਹਨਾਂ ਦੀ ਆ, ਪਰ ਫੜੇ ਜਦੋਂ ਤੁਸੀਂ ਕਹਿੰਦੇ ਛੋਟੇ ਜਾਂਦੇ ਆ, ਛੋਟੇ ਫੜੇ ਕਿੰਨੇ ਰੁਪਏ ਜਾਂਦੇ? ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ। ਉਹ ਦਸ ਪੰਜ ਹਜ਼ਾਰ ਨਾਲ ਕੁਝ ਨਹੀਂ ਬਣਦਾ। ਇਹਨਾਂ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਨੇ ਨਾ ਵੱਡੀਆਂ ਡੀਲਾਂ, ਉਹ ਤਾਂ ਕੀ ਇਹਨਾਂ ਲੋਕਾਂ ਦੇ ਥਰੂ ਹੁੰਦੀਆਂ ਨੇ। ਪਿਛਲੇ ਸਮੇਂ 'ਚ ਆਪਾਂ ਦੇਖਿਆ ਰਾਜਜੀਤ ਵਰਗੇ ਵੀ ਫਰਾਰ ਕਿਉਂ ਨੇ? ਜਿਹੜੀ ਵੱਡੀ ਅਫਸਰ ਲੌਬੀ ਹੈਗੀ ਅਸਲ ਦੇ ਵਿੱਚ ਕੀ ਆ, ਸਾਰਾ ਕੁਝ ਉੱਥੇ ਪਿਆ। ਕਿਰਪਾ ਜਿਹੜੀ ਅਸਲ ਵਿੱਚ ਬਾਕੀ ਉੱਪਰੋਂ ਹੋ ਰਹੀ ਆ ਨਾ, ਇਹ ਜਿਹੜੇ ਵੱਡੇ ਨੈਕਸਸ ਨੇ ਇਹਨਾਂ ਨੂੰ ਤੋੜਨ ਵਾਸਤੇ ਇਹਨਾਂ ਵੱਡੇ ਮੱਛਾਂ ਨੂੰ ਫੜਨਾ ਪਊਗਾ। ਜਿਵੇਂ ਅਸੀਂ ਗੱਲ ਕਰਦੇ ਹਾਂ ਨਾ ਵੀ ਛੋਟੀ ਮੱਛੀ ਮਗਰਮੱਛ ਨੂੰ ਖਾਣ ਵਾਲੀ ਗੱਲ ਹੋਈ ਪਈ ਆ। ਹੁਣ ਇਹ ਤੇ ਭਗਵੰਤ ਮਾਨ ਕੀ ਹੈ, ਜਿਵੇਂ ਕਹਿੰਦੇ ਵੀ ਗਿੱਦੜਾਂ ਦੀਆਂ ਮਾਰਾਂ ਤੇ ਗਿੱਦੜ ਕਲੋਲਾਂ ਕਰਦੇ ਆ। ਹੁਣ ਇਹ ਗਿੱਦੜ ਨੇ ਸਾਰੇ, ਮੈਂ ਤਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੀ ਗਿੱਦੜ ਹੀ ਕਹਿਣਾ, ਇਹ ਕਲੋਲਾਂ ਕਿਵੇਂ ਕਰਨਗੇ? ਇਹ ਪਹਿਲਾਂ ਕਲੋਲਾਂ ਕਰਦੇ ਸੀ, ਜਿਹੜੀ ਤੁਸੀਂ ਗੱਲ ਕੀਤੀ ਆ ਵੀ ਭਗਵੰਤ ਮਾਨ ਕਹਿੰਦਾ ਵੀ ਪੰਜ ਹਜ਼ਾਰ 'ਚ ਦੇਖੋ ਜੀ ਰਿਸ਼ਵਤ ਵਾਲੇ ਇੰਨੇ ਬੰਦੇ ਫੜ ਲਏ। ਮੈਂ ਗਰੰਟੀ ਕਰਦਾ ਬਈ ਆਪਣੇ ਨਾਲ ਆਪਾਂ ਬੈਠੇ ਆ ਇੱਥੇ, ਬਲਕਾਰ ਸਿੱਧੂ ਨੇ ਆਪ ਪੰਜ ਹਜ਼ਾਰ 'ਚ ਕੇ ਐਸ ਆਈ ਫੜਾਇਆ।
ਜੀ
ਉਹ ਐਸ ਆਈ ਉਦੋਂ ਬਾਅਦ ਸਿੰਘੋ ਮਾ ਕੇ ਥਾਣੇ ਦੇ ਵਿੱਚ ਉਦੋਂ ਤਿੰਨ ਮਹੀਨਿਆਂ ਬਾਅਦ ਇੰਚਾਰਜ ਲੱਗਦਾ, ਜਿਹੜਾ ਪੰਜ ਹਜ਼ਾਰ 'ਚ ਐਮ ਐਲ ਏ ਆਪ ਫੜਾਉਂਦਾ। ਉਹਨਾਂ 'ਚੋਂ ਕਿੰਨੇ ਕੁ ਬੰਦੇ ਸਜ਼ਾ ਤੱਕ ਗਏ ਆ, ਠੀਕ ਹੈ ਨਾ। ਪਰ ਇਹ ਸਜ਼ਾ ਤੱਕ ਜ਼ਰੂਰ ਜਾਊਗਾ, ਕਿਉਂਕਿ ਜਿਹੜੇ ਬੰਦੇ ਨੇ ਫੜਾਇਆ ਨਾ, ਜਿਹਦੀ ਗੱਲ ਕੀਤੀ ਆ ਆਕਾਸ਼ ਬੱਤਾ।
ਜੀ
ਪਰ ਮੈਂ ਇੱਕ ਗੱਲ ਜ਼ਰੂਰ ਸਪਸ਼ਟ ਕਰ ਦੇਣਾ ਲੋਕਾਂ ਨੂੰ, ਕਹਿੰਦਾ ਚੋਰਾਂ ਨੂੰ ਮੋਰ ਪੈ ਗਏ, ਠੀਕ ਹੈ ਨਾ। ਇਹ ਤਾਂ ਕਲੰਗੀ ਵਾਲਾ ਮੋਰ ਸੀ ਜਿਹੜਾ ਮੈਂ ਕਿ ਹਰਚਰਨ ਮਾ ਕੇ ਜਿਹੜਾ ਸੀਗਾ ਭੁੱਲਰ, ਜਿਹੜੇ ਅਸਲ ਚੋਰ ਨੇ ਉਹਦਾ ਬਾਈ ਉਹੀ ਲੌਬੀ ਆ। ਜੇ ਕਹੋ ਆਕਾਸ਼ ਬੱਤਾ ਭਲਾ ਮਾਨਸਾ, ਭਲਾ ਮਾਨਸ ਨਹੀਂ ਹੈ। ਉਹ ਬੰਦੇ ਬਾਈ ਜੀ ਜਿਹੜੇ ਪੈਸੇ ਦੇਣ ਵਾਸਤੇ ਮੰਨਦੇ ਆ, ਠੀਕ ਆ, ਰੇਟ ਤੈਅ ਨਹੀਂ ਹੋਇਆ, ਰੇਟ ਵੱਧ ਮੰਗ ਲਿਆ ਤੇ ਅਗਲੇ ਦਾ ਬੀਜੇਪੀ ਤੱਕ ਅਪਰੋਚ ਸੀ, ਸੈਂਟਰ ਤੇ ਜਿਨ੍ਹਾਂ ਦੀ ਅਪਰੋਚ। ਹੁਣ ਬਿਜ਼ਨਸਮੈਨ ਨੇ ਇੱਕ ਵਾਰੀ ਫੇਰ ਸਾਬਤ ਕਰਤਾ, ਇਸ ਐਗਜ਼ਾਮਪਲ ਸੈੱਟ ਕੀਤੀ ਆ ਵੀ ਅਸਲ ਵਿੱਚ ਕੀ ਆ, ਸਿਆਸੀ ਲੋਕਾਂ ਦੀਆਂ ਤੜਾਵਾਂ ਵੀ ਸਾਡੇ ਹੱਥ 'ਚ ਨੇ। ਅਸੀਂ ਤਾਂ ਪਹਿਲਾਂ ਹੀ ਕਹਿਣਾ ਵੀ ਕਾਰਪੋਰੇਟ ਪਹਿਲਾਂ ਤਾਂ ਮਦਦ ਕਰਦਾ ਸੀ, ਹੁਣ ਕਾਰਪੋਰੇਟ ਕੀ ਆ, ਪਹਿਲਾਂ ਖਰੀਦ ਕੇ ਆਪ ਬਿਠਾਉਂਦਾ ਸੀਟਾਂ ਤੇ ਆ। ਇਹ ਆਕਾਸ਼ ਬੱਤੇ ਵਰਗੇ ਐਵੇਂ ਨਹੀਂ ਬੁੜਕੀ ਜਾਂਦਾ ਜਿਹੜਾ ਕਹਿੰਦਾ ਕਿ ਹਿੱਕ ਥਾਪੜ ਕੇ ਕਹਿੰਦਾ ਵੀ ਮੈਂ ਸਜ਼ਾ ਵੀ ਕਰਾਊਂ ਜੀ, ਮੈਂ ਅੰਦਰ ਵੀ ਕਰਾਊਂਗਾ ਜੀ। ਜਿਸ ਹਿਸਾਬ ਨਾਲ ਉਹ ਕਹਿ ਰਿਹਾ, ਉਹ ਬੰਦਾ ਕੀ ਛੋਟੀ ਮੋਟੀ ਨਹੀਂ ਚੀਜ਼ ਨਹੀਂ। ਉਹ ਪਿਛਲਾ ਜਿਹੜਾ ਪਰਚਾ ਪਿਆ ਸੀ ਉਹਦੇ ਸੰਬੰਧ ਜਦੋਂ ਉਹਨੂੰ ਸਵਾਲ ਹੁੰਦਾ ਤਾਂ ਉਹ ਕਹਿੰਦਾ ਕੀ ਆ, ਕਹਿੰਦਾ ਮੇਰੀ ਪਰਸਨੈਲਿਟੀ ਦੇਖ ਕੇ ਤੁਹਾਨੂੰ ਲੱਗਦਾ ਵੀ ਕਹਿੰਦਾ ਮੈਂ ਟਰੱਕ ਤੇ ਚੜ੍ਹ ਕੇ ਆਉਂਦਾ ਹੂੰ ਤੇ ਮੈਨੂੰ ਫੜ ਲਿਆ ਇਹਨਾਂ ਨੇ। ਮੈਂ ਗਰੰਟੀ ਕਰਦਾ ਬਾਈ ਮੰਡੀ ਗੋਬਿੰਦਗੜ੍ਹ ਦੇ ਵਿੱਚੋਂ ਜੇ ਸਹੀ ਜਿੰਨਾ ਸਕ੍ਰੈਪ ਨਿਕਲਦਾ, ਜਿੰਨਾ ਦੋ ਨੰਬਰ ਦਾ ਟੈਕਸ ਮਾ ਕੇ ਜੇ ਚੋਰੀ ਹੁੰਦਾ, ਘੱਟ ਤੋਂ ਘੱਟ ਦਸ ਹਜ਼ਾਰ ਕਰੋੜ ਰੁਪਏ ਇੱਕ ਸਾਲ ਦਾ ਉੱਥੋਂ ਹੀ ਨਿਕਲ ਸਕਦਾ ਇਕੱਲਾ ਸਰਕਾਰ ਦਾ। ਇੰਨਾ ਕੁ ਵੱਡੀ ਇੰਡਸਟਰੀ ਆ ਉੱਥੇ, ਤੇ ਜਿੰਨਾ ਕੁ ਉੱਥੇ ਮੈਂ ਕਿਹਾ ਕੰਮ ਚੱਲਦਾ, ਕਿਉਂਕਿ ਪਿਛਲੇ ਸਮੇਂ 'ਚ ਅਸੀਂ ਦੇਖਿਆ ਵੀ ਸਾਡੇ ਇੱਥੇ ਅਮਰਜੀਤ ਸਿੰਘ ਖਾਨਾ ਸਾਡੇ ਹਲਕਾ ਇੰਚਾਰਜ ਰਿਹਾ ਤਲਵੰਡੀ ਸਾਬੋ 'ਚ, ਉਹਨਾਂ ਦੇ ਨਾਲ ਕੁਝ ਅਫਸਰ ਲੌਬੀ ਦੇ ਕੁਝ ਬੰਦਿਆਂ ਨਾਲ ਕੀ ਆ ਕਿਨਾਂ ਗੱਲਾਂ ਕਰਦੇ ਸੁਣੇ ਸੀ।
ਜੀ
ਉਹ ਗੱਲਾਂ ਕਰ ਰਹੇ ਸੀ ਕਿ ਕੱਲੀ ਮੰਡੀ ਗੋਬਿੰਦਗੜ੍ਹ 'ਚੋਂ ਕਿੰਨਾ ਵੱਡਾ ਮੈਂ ਕਿ ਨੈਕਸਸ ਹੈਗਾ, ਕਿੰਨਾ ਵੱਡਾ ਟੈਕਸ ਚੋਰੀ ਹੁੰਦਾ। ਤਾਂ ਮੈਂ ਕਹਿਣਾ ਵੀ ਇਹਦੇ ਵਿੱਚ ਠੀਕ ਹੈ, ਕਾਰਵਾਈ ਵੀ ਹੋਣੀ ਆ, ਟੰਗ ਵੀ ਦੇਣਾ ਅਗਲਿਆਂ ਨੇ, ਕਿਉਂਕਿ ਹੱਥ ਕੀ ਆ ਵੱਡੇ ਮੱਛ ਨੂੰ ਪਾਲਿਆ ਸੀ, ਠੀਕ ਹੈ ਨਾ। ਪਰ ਮੈਂ ਇੱਕ ਗੱਲ ਜ਼ਰੂਰ ਕੀ ਆ ਲੋਕਾਂ ਨੂੰ ਕਹਿਣੀ ਚਾਹੁੰਦਾ ਵੀ ਕੱਲੀਆਂ ਤਾੜੀਆਂ ਆਕਾਸ਼ ਬੱਤੇ ਨੂੰ ਦੇਖ ਕੇ ਵੀ ਨਾ ਮਾਰਨ, ਕਿਉਂਕਿ ਆਕਾਸ਼ ਬੱਤੇ ਵਰਗੇ ਜਿਹੜੇ ਹੈਗੇ ਆ ਉਹ ਸਾਰੇ ਚੂੰਡਣ ਵਾਲੇ ਹੀ ਆ ਪੰਜਾਬ ਨੂੰ। ਇਹ ਸਾਰੀ ਜਿਹੜੀ ਕੀ ਆ ਕਾਰਪੋਰੇਟ ਜਿਹੜਾ ਉੱਥੇ ਬੈਠਾ, ਜਿਹੜਾ ਇਹ ਲੁੱਟਣ ਵਾਲੇ ਲੋਕ ਨੇ, ਦੋ ਨੰਬਰ ਦਾ ਕੰਮ ਕਰਦੇ ਆ। ਹੁਣ ਸ਼ਰੇਆਮ ਕੀ ਆ ਉਹ ਪਿਛਲੇ ਕੁਝ ਮਹੀਨਿਆਂ ਦੇ ਪੈਸੇ ਦੀ ਅਦਾਇਗੀ ਦੀ ਵੀ ਗੱਲ ਕਰ ਰਹੇ ਆ। ਉਹਦਾ ਮਤਲਬ ਇਹ ਹੈ ਕਿ ਪੈਸੇ ਤਾਂ ਦੇ ਰਿਹਾ ਸੀ, ਹੁਣ ਰੇਟ ਵਧਾਤਾ ਸੀ। ਉਹ ਰੇਟ ਕੀ ਆ ਕਿਤੇ ਉਹਨੂੰ ਪੁੱਗਿਆ ਹੈ ਨਹੀਂ। ਹੁਣ ਉਹ ਵੱਡੀਆਂ ਵੱਡੀਆਂ ਗੱਲਾਂ ਤਾਂ ਆਕਾਸ਼ ਬੱਤਾ ਕਰ ਰਿਹਾ ਵੀ ਜਿਸ ਹਿਸਾਬ ਤੇ ਉਹ ਗੱਲਾਂ ਕਰ ਰਿਹਾ, ਮੈਂ ਕਹਿੰਦਾ ਉਹ ਬੰਦੇ ਦਾ ਪਿਛੋਕੜ ਵੀ ਫਰੋਲ ਕੇ ਦੇਖ ਲਿਓ, ਉਹਦਾ ਕੰਮ ਵੀ ਇਕੱਲਾ ਸਕ੍ਰੈਪ ਦਾ ਮਾਲ ਲਿਆ ਕੇ ਦੇਣ ਵਾਲਾ ਬੰਦਾ ਇੰਨਾ ਰਿਚ ਨਹੀਂ ਹੋ ਸਕਦਾ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ,
ਮਤਲਬ ਜੇ ਇੱਥੇ ਹੁਣ ਇੱਕ ਅਫਸਰ ਫੜਿਆ ਗਿਆ ਤਾਂ ਸਵਾਲ ਉੱਥੇ ਇਹੀ ਆ ਕਿ ਇਦਾਂ ਦੇ ਪਤਾ ਨਹੀਂ ਕਿੰਨੇ ਕੁ ਅਫਸਰ ਪੰਜਾਬ ਦੇ ਵਿੱਚ ਨੇ, ਕਿਉਂਕਿ ਇਹ ਤਾਂ ਆਕਾਸ਼ ਬੱਤੇ ਨੇ ਫੜਾਤਾ, ਹੋਰ ਇਦਾਂ ਦੇ ਸਕ੍ਰੈਪ ਵਾਲੇ ਕਿੰਨੇ ਨੇ, ਹੋਰ ਅਫਸਰ ਕਿੰਨੇ ਨੇ, ਕਿਹਨੂੰ ਕਿਹਨੂੰ ਮੰਥਲੀ ਇਦਾਂ ਹਿੱਸੇ ਜਾਂਦੇ ਨੇ।
ਮੈਂ ਉਹੀ ਗੱਲ ਕਰਦਾ ਬਾਈ, ਮੈਂ ਕਹਿਣਾ ਵੀ ਉਹ ਤਾਂ ਬਹੁਤ ਛੋਟਾ ਮਾ ਕਿ ਇੱਕ ਛੋਟੇ ਲੈਵਲ ਦਾ ਹੋਊ, ਉਦੋਂ ਵੱਡੇ ਦਾ ਬਹੁਤ ਬੈਠੇ ਆ, ਠੀਕ ਹੈ ਨਾ। ਤੇ ਇਹਨਾਂ ਨੇ ਅਫਸਰਾਂ ਨੂੰ ਉਹਦੀ ਔਕਾਤ ਦਿਖਾਈ ਹੈ ਕਾਰਪੋਰੇਟ ਨੇ, ਜਿਹੜੇ ਕੰਮ ਕਰਨ ਵਾਲੇ ਲੋਕ ਨੇ ਨਾ, ਠੀਕ ਹੈ ਨਾ। ਐਕਸਾਈਜ਼ ਡਿਪਾਰਟਮੈਂਟ 'ਚ ਕੋਈ ਦੋਸਤ ਕੰਮ ਕਰਦੇ ਆ, ਹੁਣ ਉਹ ਦੋਸਤ ਕੰਮ ਕਰਨ ਵਾਲੇ ਇਹ ਗੱਲ ਕਹਿੰਦੇ ਆ, ਕਹਿੰਦੇ ਯਾਰ ਅਸੀਂ ਕੀ ਕਰ ਲਾਂਗੇ, ਕਹਿੰਦੇ ਸਾਡੀ ਔਕਾਤ ਕੋਈ ਨਹੀਂ। ਈਟੀਓ ਲੈਵਲ ਦੇ ਜਿਹੜੇ ਅਫਸਰ ਨੇ ਉਹ ਵੀ ਕਹਿੰਦੇ ਸਾਡੀ ਬਈ ਔਕਾਤ ਕੋਈ ਨਹੀਂ। ਅਗਲੇ ਸਿੱਧੇ ਈਟੀਸੀ ਨਾਲ ਗੱਲ ਕਰਦੇ ਆ। ਤੇ ਜਿੰਨਾ ਕੁ ਮੋਟਾ ਰੁਪਈਆ ਚੱਲ ਰਿਹਾ, ਨਵੀਆਂ ਜਿਹੜੀਆਂ ਇਮਾਨਦਾਰ ਕੱਟੜ ਇਮਾਨਦਾਰ ਸਰਕਾਰ ਦੀ ਜੇ ਸਰਕਾਰ 'ਚ ਗੱਲ ਕਰੀਏ ਤਾਂ ਉਦੋਂ ਰੇਟ ਵਧੇ ਆ, ਘਟੇ ਨਹੀਂ ਹੈ ਪਿਛਲੀਆਂ ਸਰਕਾਰਾਂ ਨਾਲੋਂ। ਤਾਂ ਜੋ ਹਾਲਾਤ ਅੱਜ ਪੰਜਾਬ ਦੇ ਇਹਨਾਂ ਲੋਕਾਂ ਨੇ ਬਣਾਤੇ ਆ, ਉਹ ਹਾਲਾਤ ਦੇਖ ਕੇ ਮੈਨੂੰ ਇਹ ਲੱਗਦਾ ਕਿ ਲੋਕਾਂ ਨੂੰ ਕਿ ਲਗਭਗ ਸਮਝ ਜ਼ਰੂਰ ਆ ਗਈ ਹੋਣੀ ਆ ਕਿ ਤਾਣੀ ਉਲਝੀ ਕਿਵੇਂ ਆ। ਅਸੀਂ ਪਹਿਲਾਂ ਕਹਿੰਦੇ ਵੀ ਭ੍ਰਿਸ਼ਟ ਲੀਡਰ ਜਿਹੜੇ ਹੈਗੇ ਆ, ਠੀਕ ਹੈ, ਤੇ ਜਿਹੜਾ ਮਾੜਾ ਉੱਤੇ ਉਹਦਾ ਆਕਾ ਬੈਠਾ, ਲੀਡਰ ਬੈਠਾ, ਇਹ ਨੈਕਸਸ ਬਣਾ ਕੇ ਕੀ ਆ ਲੋਕਾਂ ਨੂੰ ਲੁੱਟ ਰਹੇ ਆ। ਇਸੇ ਲੁੱਟ ਦੇ ਖਿਲਾਫ ਅਸੀਂ ਪਿੱਛੇ ਜੇ ਇੱਕ ਨਵੰਬਰ ਨੂੰ ਕਾਲ ਵੀ ਦਿੱਤੀ ਹੋਈ ਆ। ਅਸੀਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਇੱਕ ਨਵੰਬਰ ਨੂੰ ਲੁਧਿਆਣੇ 'ਚ ਪ੍ਰੋਗਰਾਮ ਰੱਖਿਆ, ਇਕਿਆਸੀ ਚਾਰ ਸੌ ਛਿਆਹਠ ਛਿਆਨਵੇਂ ਇੱਕ ਚੁਤਾਲੀ ਨੰਬਰ ਤੇ ਬਾਈ ਬਲਵਿੰਦਰ ਨੂੰ ਨੋਟ ਕਰਾ ਦੇਣ ਜਿਹੜੇ ਬੰਦੇ ਦੇ ਖਿਲਾਫ ਕੁਝ ਕਰਨਾ ਲੋਚਦੇ ਆ, ਜਿਹਦੇ ਕੋਲੇ ਕੋਈ ਆਈਡੀਆ ਹੈਗਾ, ਖੁੱਲ੍ਹਾ ਸੱਦਾ ਹੈਗਾ ਸਾਰਿਆਂ ਨੂੰ। ਅਸੀਂ ਤਾਂ ਇਹ ਕਹਿਣਾ ਵੀ ਸਿਰ ਜੋੜ ਕੇ, ਹੁਣ ਰੌਲਾ ਕੀ ਆ ਵੀ ਢੱਕਣ ਜਿਹੜੇ ਚ ਪਾਲੀ ਭੁਪਿੰਦਰ ਜੀ ਨੇ ਗੱਲ ਕੀਤੀ ਆ ਨਾ, ਘੜੇ ਚੋਂ ਪਾਣੀ ਪੀਣ ਦੀ ਕਾਂ ਦੀ, ਠੀਕ ਹੈ ਨਾ, ਉਹ ਜਿਹੜਾ ਢੱਕਣ ਹੈਗਾ ਉਹ ਢੱਕਣ ਨੂੰ ਆਪਾਂ ਨੂੰ ਕੀ ਉੱਤੇ ਧਰਨਾ ਪਊ, ਉਹ ਖੁੱਲੇ ਮੂੰਹ ਵਾਲਾ ਜਿਹੜਾ ਮਾ ਕੇ ਹੈਗਾ ਪਾਣੀ, ਕਿਉਂਕਿ ਪਾਣੀ ਸਾਡਾ ਯਾਰ ਉਹ ਜਿਹੜਾ ਉਹਦੇ ਵਿੱਚ ਘੜੇ ਦੇ 'ਚ ਹੈਗਾ, ਤੇ ਉਹ ਕਾਂ ਪੀਂਦੇ ਫਿਰਦੇ ਆ ਜਾਂ ਹੋਰ ਜਿਹੜੀਆਂ ਜੋਕਾਂ ਚਿੰਬੜੀਆਂ ਵੀਆਂ ਨੇ, ਜਿਵੇਂ ਅਸੀਂ ਗੱਲ ਕਰਦੇ ਆ ਇਸ਼ਤਿਹਾਰਬਾਜ਼ੀ ਤੇ ਖਰਚ ਹੋ ਰਿਹਾ ਜਾਂ ਹੋਰ ਚੀਜ਼ਾਂ ਤੇ ਖਰਚ ਹੋ ਰਿਹਾ, ਬੁਰਕੀ ਕੀ ਆ ਮੀਡੀਆ ਨੂੰ ਵੀ ਪਾਈ ਜਾ ਰਹੀ ਆ, ਜਿਹੜੇ ਬਕਾਊ ਮੀਡੀਆ ਉਹਨਾਂ ਦੀ ਗੱਲ ਮੈਂ ਗੱਲ ਕਰਦਾ। ਤਾਂ ਇਹ ਸਾਰਾ ਜਿਹੜਾ ਨੈਕਸਸ ਚੱਲ ਰਿਹਾ, ਉਦੋਂ ਪਾਣੀ ਬਚਾਉਣ ਵਾਸਤੇ ਢੱਕਣ ਕਿਵੇਂ ਰੱਖਣਾ, ਤੇ ਉਹ ਢੱਕਣ ਦੇ ਵਿੱਚ ਕੀ ਹੈ ਚੱਪਣੀ, ਜਿਵੇਂ ਆਪਾਂ ਕਹਿੰਦੇ ਚੱਪਣੀ ਉੱਤੇ ਧਰਨੀ ਪੈਣੀ, ਤੇ ਚੱਪਣੀ ਦੇ ਵਿੱਚ ਨੱਕ ਡਬੋ ਕੇ ਫਿਰ ਇਹਨਾਂ ਲੀਡਰਾਂ ਨੂੰ ਮਾਰਨਾ ਪੈਣਾ। ਉਹਦੇ ਵਾਸਤੇ ਅਸੀਂ ਲੋਕਾਂ ਨੂੰ ਤਾਂ ਕਰਕੇ ਕਹਿਣਾ ਵੀ ਇੱਕ ਨਵੰਬਰ ਨੂੰ ਨਵਾਂ ਪੰਜਾਬ ਦਾ ਮਾ ਕੇ ਨਿਊ ਪੰਜਾਬ ਡੇ ਹੁੰਦਾ, ਉਹਦੇ ਸਾਡਾ ਪੰਜਾਬ ਬਣਿਆ ਸੀ ਜਦੋਂ ਤੋਂ ਉਜਾੜਾ ਸ਼ੁਰੂ ਹੋਇਆ, ਤੇ ਇਹਨੂੰ ਮੋੜਾ ਪਾਉਣ ਵਾਸਤੇ ਉਹਦੇ ਅਸੀਂ ਸਾਰਿਆਂ ਨੂੰ ਖੁੱਲ੍ਹ ਕੇ ਸੱਦਾ ਦਿੰਦੇ ਹਾਂ ਵੀ ਲੋਕ ਅਧਿਕਾਰ ਲਹਿਰ ਦੇ ਪੇਜ ਤੇ ਹੀ ਪ੍ਰੋਗਰਾਮ ਪਾਵਾਂਗੇ, ਤਾਂ ਸਾਰੇ ਭਰਾ ਇਕੱਠੇ ਜ਼ਰੂਰ ਹੋਵੋ ਯਾਰ।
ਅੱਛਾ, ਵੈਸੇ ਆਪਾਂ ਗੱਲ ਕਰੀਏ ਇਦਾਂ ਦੇ ਅਫਸਰ ਨੇ ਜਿਹੜੇ, ਜਾਂ ਚਾਹੇ ਭੁੱਲਰ ਦੀ ਗੱਲ ਕਰ ਰਹੀਏ, ਤਾਂ ਕਿਸ ਤਰੀਕੇ ਨਾਲ ਇਹ ਜਿਹੜੇ ਪੈਸੇ ਲੈਂਦੇ ਨੇ ਇਹ ਤਾਂ ਸਾਹਮਣੇ ਆ ਗਿਆ, ਪਰ ਬੜੇ ਪੰਜਾਬ ਦੇ ਵਿੱਚ ਅਫਸਰ ਨੇ ਜਿਹੜੇ ਸਵਾਲ ਖੜੇ ਹੋ ਰਹੇ ਹੁਣ ਲਗਾਤਾਰ ਲੋਕ ਸਾਹਮਣੇ ਵੀ ਆ ਰਹੇ ਆ, ਵੱਖੋ ਵੱਖ ਨਾਮ ਵੀ ਲੈ ਰਹੇ ਆ। ਮਤਲਬ ਇਹ ਜਿਹੜੀ ਲੌਬੀ ਹੈ, ਇਹ ਇਹਨਾਂ ਦੀ ਇੱਕ ਇੱਜ਼ਤ ਹੁੰਦੀ ਸੀ ਲੋਕਾਂ ਦੇ ਮਨ ਵਿੱਚ ਕਿ ਵੱਡੇ ਅਫਸਰ ਨੇ ਭਾਈ ਇਹ ਨਹੀਂ ਆ ਕੁਝ ਕਰਦੇ, ਪਰ ਇਸ ਤੋਂ ਬਾਅਦ ਲੱਗਦਾ ਵੀ ਹੋਰ ਵੀ ਸਾਹਮਣੇ ਆ ਸਕਦੇ ਨੇ ਇਦਾਂ ਦੇ ਹੋਰ।
ਮੈਂ ਕਹਿੰਦਾ ਬਈ ਇਕੱਲਾ ਇਸੇ ਨੂੰ ਜਦੋਂ ਫਰੋਲਣਗੇ ਨਾ, ਹੁਣ ਉਹ ਗੱਲ ਕੀ ਕਰ ਰਿਹਾ, ਕਹਿੰਦਾ ਪੰਜਾਬ 'ਚ ਮੈਂ ਜੇ ਸ਼ਿਕਾਇਤ ਦਿੰਦਾ ਮੇਰੀ ਸ਼ਿਕਾਇਤ 'ਤੇ ਅਸਰ ਨਹੀਂ ਹੋਣਾ ਸੀ।
ਬਿਲਕੁਲ।
ਕਹਿੰਦੇ ਇਹਦੇ ਕੀ ਆ, ਭਾਈਚਾਰਾ ਹੀ ਸਾਰਾ ਹੈਗਾ।
ਹੂੰ
ਉਹ ਜਿਹੜਾ ਕਾਸ਼ ਬੱਤਾ ਗੱਲ ਕਰ, ਉਹ ਗੱਲ ਹਕੀਕਤ ਆ। ਹੁਣ ਅਸੀਂ ਸਾਰੇ ਜਾਣਦੇ ਆ ਬਈ ਡੀਆਈਜੀ ਜਿਵੇਂ ਇਸ ਬੰਦੇ ਦੇ ਨਾ ਮੈਂ ਕਿ ਜਿਹੜੇ ਭੁੱਲਰ ਖਾਨਦਾਨ ਆ, ਇਹਨਾਂ ਦੇ ਅਜੈਬ ਸਿੰਘ ਤੇ ਨਾਹਰ ਸਿੰਘ ਨਾਂ ਦੇ ਦੋ ਕਰਿੰਦੇ ਰਹੇ ਆ, ਜਿਹੜੇ ਏਐਸਆਈ ਰੈਂਕ ਦੇ ਹੁੰਦੇ ਸੀ।
ਠੀਕ ਹੈ,
ਤੇ ਸਭ ਤੋਂ ਓਪੀ ਜਿਹੜੇ ਰੈਂਕ ਮਾ ਕੇ ਦਿੱਤੇ ਗਏ ਸੀ, ਸਭ ਤੋਂ ਵੱਧ ਜਿਹੜੇ ਮਾ ਕੇ ਰੈਂਕ ਦਿੱਤੇ ਗਏ ਨਾ, ਆਰਜੀ ਰੈਂਕ ਵੱਜਦੇ ਆ ਪੁਲਿਸ ਦੇ ਵਿੱਚ, ਉਹ ਸਭ ਤੋਂ ਵੱਧ ਮਹਿਲ ਸਿੰਘ ਭੁੱਲਰ ਨੇ ਦਿੱਤੇ ਸੀ।
ਹੂੰ
ਤੇ ਇੰਨਾ ਕੁ ਮੋਟਾ ਰੁਪਈਆ ਦਿੱਤਾ ਸੀ, ਠੀਕ ਹੈ ਨਾ, ਮਾ ਕਿ ਇਹਨਾਂ ਵੱਲੋਂ, ਲੋਕਾਂ ਵੱਲੋਂ ਜਿਨ੍ਹਾਂ ਨੇ ਆਰਜੀ ਰੈਂਕ ਲਈ, ਤੁਸੀਂ ਸੋਚ ਹੀ ਨਹੀਂ ਸਕਦੇ। ਇੱਕ ਬੰਦਾ ਹੌਲਦਾਰ ਤੋਂ ਏਐਸਆਈ ਪ੍ਰਮੋਟ ਹੋਣ ਵਾਸਤੇ ਉਹਨਾਂ ਟਾਈਮਾਂ 'ਚ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਦਿੰਦਾ ਰਿਹਾ, ਤੇ ਉਹ ਪੈਸਾ ਜਿਹੜਾ ਸੀਗਾ ਉਹਨਾਂ ਵਾਸਤੇ ਥੱਲੇ ਮੂਹਰੇ ਗੁਰਗੇ ਰੱਖੇ ਵੇ ਇਹਨਾਂ ਦੇ, ਉਹ ਜਿਹੜੇ ਰੈਂਕ ਵਾਲੇ ਅਧਿਕਾਰੀ ਹੈਗੇ ਆ।
ਠੀਕ ਹੈ,
ਹੁਣ ਇੰਦਰਜੀਤ ਵਰਗੇ ਜਿਹੜੇ ਮੋਗੇ ਵਾਲਾ ਸੀ, ਉਹ ਕੀ ਸੀ ਬਈ?
ਹੂੰ
ਉਹ ਉਸੇ ਰਾਜ ਜੀ ਦਾ ਕੀ ਥੱਲੇ ਰੱਖਿਆ ਹੋਇਆ ਕੀ ਇੱਕ ਚਮਚਾ ਸੀ, ਉਹ ਥਾਣਿਆਂ 'ਚ ਸਾਰੇ ਕਿਤੇ ਇਹਨਾਂ ਦੇ ਬੈਠੇ ਆ।
ਹੂੰ
ਹੁਣ ਇਹਦੀ ਤਾਂ ਬੜੀ ਇੰਟਰਸਟਿੰਗ ਗੱਲ ਇੱਕ ਬੰਦਾ ਦੱਸ ਰਿਹਾ ਸੀ, ਉਹਨੇ ਗੱਲ ਕੀਤੀ, ਕਹਿੰਦਾ ਵੀ ਇਹਦੀ ਹੋ ਗਈ ਬਦਲੀ ਹਰਚਰਨ ਸਿੰਘ ਮੱਕੇ ਭੁੱਲਰ ਦੀ ਬਦਲੀ ਹੋ ਗਈ, ਤੇ ਕਹਿੰਦਾ ਕਿ ਪੰਦਰਾਂ ਦਿਨਾਂ 'ਚ ਹੋਏ ਸੀ, ਮਹੀਨਾ ਪੂਰਾ ਨਹੀਂ ਹੋਇਆ ਸੀ।
ਜੀ, ਹੂੰ
ਇਹਨੇ ਥਾਣੇ ਵਾਲੇ ਕੋਲੇ ਆਪਦਾ ਕੀ ਹੈ ਉਹੀ ਕਰਿੰਦਾ ਭੇਜਤਾ, ਕਰਿੰਦਾ ਭੇਜ ਕੇ ਜਾ ਕੇ ਐਸਐਚਓ ਤੋਂ ਪੈਸੇ ਮੰਗਣ ਲੱਗਾ ਵੀ ਮਹੀਨਾ ਦੇ। ਉਹ ਕਹਿੰਦਾ ਮਹੀਨਾ ਦਾ ਪੂਰਾ ਹੋਏ ਤੋਂ ਦੇਵਾਂਗੇ।
ਹੂੰ ਹਾਂ
ਉਹਨੇ ਜਾ ਕੇ ਫੋਨ ਲਾ ਲਿਆ, ਸਪੀਕਰ ਔਨ ਕਰਕੇ ਕਹਿੰਦਾ ਜਦੋਂ ਗੱਲ ਕੀਤੀ ਭੁੱਲਰ ਸਾਹਿਬ ਨਾਲ, ਕਹਿੰਦਾ ਜੀ ਭੁੱਲਰ ਸਾਹਿਬ ਆਹ ਦੇਖੋ, ਕਹਿੰਦਾ ਵੀ ਇਹ ਕਹਿੰਦਾ ਵੀ ਮਹੀਨਾ ਤਾਂ ਹਜੇ ਪੂਰਾ ਨਹੀਂ ਹੋਇਆ। ਕਹਿੰਦਾ ਚੰਗਾ ਫਿਰ ਇਹਨੂੰ ਕਹਦੇ ਵੀ ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨਾਂ ਦੇ ਰੁਪਈਏ ਹੀ ਦੇ ਦੇ। ਤੇ ਪੰਦਰਾਂ ਦਿਨਾਂ ਦੀ ਗਰਾਹੀ ਕਰਕੇ ਬੰਦਾ ਫਿਰ ਉੱਥੋਂ ਪੈਸੇ ਲੈ ਕੇ ਆਉਂਦਾ।
ਹੂੰ ਹੂੰ ਮਤਲਬ ਲੈਵਲ ਜਿਹਨੂੰ ਆਪਾਂ ਕਹਿ ਦਈਏ ਕਿ ਲੈਵਲ ਅਫਸਰਾਂ ਦਾ ਤਾਂ ਉੱਪਰ ਹੈ, ਪਰ ਆਹ ਕੰਮਾਂ 'ਚ ਲੈਵਲ ਇੰਨਾ ਇਹਨਾਂ ਦਾ ਲੋ ਹੈ।
ਇਹ ਉਹ ਕਰਤੂਤ ਦੇ ਲੋਕ ਨੇ। ਮੈਂ ਕਹਿਣਾ ਵੀ ਲੈਵਲ ਤੁਸੀਂ ਅੱਜ ਤਾਂ ਯਾਰ ਮੈਂ ਕਹਿਣਾ ਵੀ ਆਮ ਆਦਮੀ 'ਚ ਨਾ ਮੇਰੇ ਖਿਆਲ 'ਚ ਡੀਐਸਪੀਆਂ ਦਾ ਲੈਵਲ ਵੀ ਆਮ ਹੋਇਆ ਪਿਆ।
ਹਾਂ ਹੂੰ
ਸਾਡੇ ਏਰੀਏ 'ਚ ਕੀ ਆ, ਪਹਿਲਾਂ ਕੁਝ ਡੀਐਸਪੀ ਰਹਿ ਕੇ ਗਏ ਆ ਹੁਣ ਪਿੱਛੇ ਜੇ, ਉਹਨਾਂ ਦੀ ਜਿਹੜੀ ਮੈਂ ਕਿ ਲੈਵਲ ਦੱਸਿਆ ਗਿਆ ਸੀ ਸੌ ਰੁਪਏ ਤੱਕ ਡੀਐਸਪੀ ਲੈ ਲੈਂਦਾ ਸੀ, ਸੌ ਸੌ ਰੁਪਏ ਤੱਕ ਵੀ ਡੀਐਸਪੀ ਲੈ ਲੈਂਦੇ, ਵਿੱਚ ਇਹੋ ਜਿਹੇ ਡੀਐਸਪੀ ਲਾਏ ਗਏ ਆ ਕਿਉਂਕਿ ਆਮ ਆਦਮੀ ਦੀ ਸਰਕਾਰ ਆ।
ਸੌ ਰੁਪਇਆ।
ਇਸੇ ਕਰਕੇ ਕਹਿਣਾ ਵੀ ਕੱਟੜ ਇਮਾਨਦਾਰਾਂ ਤੋਂ ਪੰਜਾਬ ਤੋਂ ਖਹਿੜਾ ਛੁੱਟ ਜੇ ਤਾਂ ਚੰਗੀ ਗੱਲ ਆ, ਠੀਕ ਹੈ ਨਾ। ਨਹੀਂ ਜਿਹੜੇ ਇਹ ਕੱਟੜ ਹੈਗੇ ਆ ਇਹ ਪੰਜਾਬ ਨੂੰ ਫੱਟੜ ਕਰਕੇ ਛੱਡਣਗੇ।
ਹੂੰ ਅੱਛਾ, ਇਹਦੇ ਨਾਲ ਹੀ ਜੇਕਰ ਹੁਣ ਜਾਂਚ, ਤੁਹਾਨੂੰ ਲੱਗਦਾ ਕਿ ਜਿਹੜੀ ਇਹ ਜਾਂਚ ਹੋ ਰਹੀ ਹੈ ਸਿਰੇ ਤੱਕ ਪਹੁੰਚੂਗੀ? ਕਿਉਂਕਿ ਇਦੋਂ ਪਹਿਲਾਂ ਵੀ ਜਿੰਨੀਆਂ ਵੀ ਹੁਣ ਤੱਕ ਕਾਰਵਾਈਆਂ ਹੁੰਦੀਆਂ ਨੇ, ਕੁਝ ਸਮੇਂ ਬਾਅਦ ਜਾਂ ਤਾਂ ਅਫਸਰ ਬਹਾਲ ਹੋ ਜਾਂਦੇ ਆ ਜਾਂ ਉਹਨਾਂ ਨੂੰ ਮਾੜੀ ਮੋਟੀ ਸਜ਼ਾ ਲੈ ਕੇ ਛੱਡ ਦਿੱਤਾ ਜਾਂਦਾ। ਲੱਗਦਾ ਵੀ ਇਹ ਪਹੁੰਚੂਗੀ ਸਿਰੇ ਤੱਕ?
ਦੇਖੋ ਇਸ ਕੇਸ 'ਚ ਤਾਂ ਬਾਈ ਛੁੱਟਦਾ ਨਹੀਂ ਇਹ ਹੰਡਰਡ ਪਰਸੈਂਟ। ਉਹ ਸਿਰੇ ਤਾਂ ਪਹੁੰਚੂਗੀ ਕਿਉਂਕਿ ਸੀਬੀਆਈ ਕੋਲੇ ਕੇਸ ਆ, ਤੇ ਸੀਬੀਆਈ ਕੀ ਆ ਗਾਹਾਂ ਸੈਂਟਰ ਦੀ ਜਮਾ ਕੇ ਤੋਤਾ ਗਈ, ਤੇ ਉਹਨਾਂ ਨੇ ਕੀ ਆ ਪੰਜਾਬ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕਰਨੀ ਆ।
ਜੀ।
ਠੀਕ ਆ, ਵਿਚਾਰਾ ਧੱਕੇ ਚੜ ਗਿਆ, ਤਾਂ ਹੀ ਕਹਿਣਾ ਮੈਂ ਤਰਸ ਦੇ ਆਧਾਰ ਤੇ ਇਹਨੂੰ ਬਖਸ਼ ਦਿਓ, ਤਰਸ ਦੇ ਆਧਾਰ ਤੇ ਨੌਕਰੀ ਮਿਲੀ, ਲਾਇਕ ਤਾਂ ਇਹ ਹੈ ਨਹੀਂ ਸੀ। ਇਹਦੀ ਇੱਕ ਇਨਕੁਆਰੀ ਹੋਈ ਹਰਚਰਨ ਸਿੰਘ ਦੀ, ਇਨਕੁਆਰੀ ਅਫਸਰ ਨੇ ਬਕਾਇਦਾ ਹਰਚਰਨ ਸਿੰਘ ਭੁੱਲਰ ਦੀ ਜਿਹੜੀ ਮੈਂ ਕਿ ਤਫਤੀਸ਼ੀ ਰਿਪੋਰਟ ਸੀ ਉਹ 'ਚ ਬਕਾਇਦਾ ਲਿਖ ਕੇ ਗਿਆ ਵੀ ਇਹ ਆਪਦੇ ਫਾਦਰ ਕਰਕੇ ਜਿਹੜਾ ਬੰਦਾ ਹੈਗਾ ਇਹ ਜੌਬ 'ਚ ਤਾਂ ਆ ਗਿਆ, ਪਰ ਇਹ ਬੰਦਾ ਕੀ ਆ ਕਹਿੰਦੇ ਵੀ ਕਾਂਸਟੇਬਲ ਲੱਗਣ ਦੇ ਵੀ ਲਾਇਕ ਹੈ ਨਹੀਂ। ਇਹ ਬੰਦੇ ਦੀ ਕੀ ਆ ਬਕਾਇਦਾ ਉਸ ਦੇ ਵਿੱਚ ਲਿਖਿਆ ਹੋਇਆ ਇਸ ਇਨਕੁਆਰੀ ਦੇ ਵਿੱਚ, ਇੱਕ ਹਾਇਰ ਲੈਵਲ ਦੇ ਅਫਸਰ ਨੇ ਲਿਖਿਆ। ਤਾਂ ਮੈਂ ਇਹੀ ਗੱਲ ਕਰਦਾ ਵੀ ਇਹ ਅਫਸਰਾਂ ਨੇ ਜਿਹੜਾ ਇਹਨਾਂ ਦਾ ਕਰਤੂਤਾਂ ਹੈਗੀਆਂ ਨੇ ਉਹ ਜੱਗ ਜ਼ਾਹਰ ਕੀ ਆ ਹੋਣਗੀਆਂ ਹੋਣਗੀਆਂ, ਖਹਿੜਾ ਇਹਦਾ ਛੁੱਟਦਾ ਨਹੀਂ, ਕਿਉਂਕਿ ਸੀਬੀਆਈ ਨੇ ਇੱਕ ਐਗਜ਼ਾਮਪਲ ਸੈੱਟ ਕਰਕੇ ਸਾਰੇ ਅਫਸਰਾਂ ਦੀਆਂ ਕੀ ਤੜਾਵਾਂ ਕਸਣੀਆਂ ਨੇ, ਤੇ ਕੱਸ ਕੇ ਉਹਨਾਂ ਨੇ ਫਿਰ ਕੀ ਇਹਨਾਂ ਦੀ ਧੌਣਾ ਆਪਦੇ ਗੋਡੇ ਥੱਲੇ ਦੇਣੀ ਆ। ਇਹਨਾਂ ਦੀ ਇਕੱਲਿਆਂ ਦੀ ਨਹੀਂ ਦੇਣੀ, ਨਾਲ ਅਫਸਰਸ਼ਾਹੀ ਦੀ ਵੀ, ਆਪਣਾ ਲੀਡਰਾਂ ਦੀ ਵੀ ਦੇਣੀ ਆ। ਆਉਣ ਵਾਲੇ ਟਾਈਮ ਤੁਸੀਂ ਬਹੁਤ ਲੀਡਰ ਦੇਖੋਗੇ ਜਿਹੜੇ ਹੁਣ ਭਾਜਪਾ ਕੰਨੀ ਭੱਜਣਗੇ।
ਠੀਕ ਹੈ ਨਾ, ਜਿਹੜੇ ਕਰਪਟ ਹੈਗੇ ਆ ਤੇ ਕਰਪਟ ਲਗਭਗ ਸਾਰੇ ਹੀ ਆ।
ਮਤਲਬ ਅਗਲੀ ਵਾਰੀ ਹੈ ਜਿਹੜੀ ਉਹ ਸਰਕਾਰ ਦੇ ਵਿੱਚ ਜਿਹੜੇ ਲੀਡਰ ਨੇ ਉਹਨਾਂ ਦੀ ਹੈ ਤੁਹਾਨੂੰ ਲੱਗਦਾ?
ਮੈਂ ਕਹਿਣਾ ਲੀਡਰਾਂ ਦੀ ਬਈ ਉਹਨਾਂ ਨੇ ਬਾਰੀ ਤਾਂ ਕਿ ਉਹਨਾਂ ਨੇ ਲਾ ਰੱਖੀ ਆ, ਪਰ ਇੱਕ ਹੋ ਸਕਦਾ ਵੀ ਉਹਨਾਂ ਤੇ ਕਾਰਵਾਈ ਨਾ ਕਰਨ, ਸਿਰਫ ਉਹਨਾਂ ਨੂੰ ਕੀ ਹੈ ਇੰਡੀਕੇਸ਼ਨ ਤਾਂ ਦੇਤੀ ਅਗਲਿਆਂ ਨੇ। ਇਹਦੇ ਨਾਲ ਹੁਣ ਕੀ ਹੋਊਗਾ, ਤੁਸੀਂ ਆਉਣ ਵਾਲੇ ਟਾਈਮ 'ਚ ਬਾਹਲਾ ਨਹੀਂ, ਛੇ ਕੁ ਮਹੀਨਿਆਂ ਬਾਅਦ ਤੁਸੀਂ ਬੜੇ ਵੱਡੇ ਵੱਡੇ ਕੱਦ ਦੇ ਜਿਹੜੇ ਮੈਂ ਕਿ ਹੋਰ ਵੀ ਪਾਰਟੀਆਂ ਦੇ ਲੀਡਰ ਆ ਸਾਰੇ ਭਾਜਪਾ ਤੁਹਾਨੂੰ ਮੈਂ ਵੜਦੇ ਦਿਖਾਊਂ, ਉਹ ਭਾਜਪਾ 'ਚ ਜਾਣਗੇ, ਠੀਕ ਹੈ ਨਾ।
ਹੂੰ
ਭਾਜਪਾ ਦੀ ਕਿਉਂਕਿ ਮਜਬੂਰੀ ਬਣਾ ਦੇਣੀ ਅਗਲਿਆਂ ਨੇ, ਕਿਉਂਕਿ ਅੱਜ ਜਿਹੜੇ ਆਪਣੀਆਂ ਇੰਸਟੀਚਿਊਸ਼ਨ ਜਿਹੜੇ ਹੈਗੇ ਆ ਜਿਹੜੇ ਸਾਡੀ ਸੇਫਟੀ ਵਾਸਤੇ ਬਣੇ ਸੀ, ਠੀਕ ਹੈ। ਹੁਣ ਜਿਵੇਂ ਕਈ ਬੰਦੇ ਕਰਾ ਮੈਂ ਕਿ ਕਮੈਂਟ ਕੀ ਕਰ ਰਹੇ ਆ, ਕਹਿੰਦੇ ਵੀ ਰਿਸ਼ਵਤ 'ਚ ਫੜਿਆ ਮੈਂ ਕਿ ਭੁੱਲਰ ਰਿਸ਼ਵਤ ਦੇ ਕੇ ਛੁੱਟ ਜੂ, ਪਰ ਮੈਂ ਇੱਕ ਦੱਸ ਦਿੰਦਾ ਵੀ ਇੱਥੋਂ ਨਹੀਂ ਛੁੱਟਣਾ।
ਹਾਂ ਹੂੰ
ਪੰਜਾਬ 'ਚ ਹੁੰਦਾ, ਪੰਜਾਬ 'ਚ ਛੁੱਟ ਜਾਂਦਾ, ਕਿਉਂਕਿ ਸਾਡੀ ਅਫਸਰਸ਼ਾਹੀ ਦਾ ਪ੍ਰੂਫ ਹੀ ਭੁੱਲਰ ਸਾਹਿਬ ਨੇ ਸੈੱਟ ਕਰਤਾ, ਠੀਕ ਹੈ ਨਾ, ਇੱਕ ਐਗਜ਼ਾਮਪਲ ਸੈੱਟ ਕਰਤੀ ਸਾਡੀ ਅਫਸਰਸ਼ਾਹੀ ਕਿਹੋ ਜਿਹੀ ਆ। ਹਾਂ, ਸੀਬੀਆਈ ਸੈਂਟਰ ਵਾਲੇ ਕੁਛ ਨਾ ਕੁਛ ਹੱਦ ਤੱਕ ਕੀ ਉਹਨਾਂ ਨੇ ਪਹਿਲਾਂ ਵੀ ਪੰਜਾਬ ਦੇ ਕੁਛ ਮੁੱਦਿਆਂ ਦੇ ਉੱਤੇ ਅਸੀਂ ਜਾਣਦੇ ਹਾਂ ਕਿ ਖਾਲੜਾ ਸਾਹਿਬ ਦੀਆਂ ਰਿਪੋਰਟਾਂ ਤੇ ਜਿਹੜੀਆਂ ਡੇਢ ਸੌ ਦੇ ਕਰੀਬ ਪੁਲਿਸ ਮੁਲਾਜ਼ਮਾਂ ਨੂੰ ਸਜ਼ਾਵਾਂ ਹੋਈਆਂ ਨੇ, ਉਹ ਸੀਬੀਆਈ ਕਰਕੇ ਹੋਈਆਂ ਨੇ, ਸੀਬੀਆਈ ਕੋਰਟ 'ਚੋਂ ਹੋਈਆਂ ਨੇ। ਨਹੀਂ ਸਾਡੇ ਨਾਲ ਤਾਂ ਸਾਰੇ ਬਰੀ ਕਰਤੇ ਸੀ। ਤੇ ਸੀਬੀਆਈ 'ਚੋਂ ਖਹਿੜਾ ਨਹੀਂ ਛੁੱਟਦਾ, ਕਿਉਂਕਿ ਸੱਤ ਕਰੋੜ ਰੁਪਈਆ ਥੋੜ੍ਹਾ ਨਹੀਂ ਹੁੰਦਾ। ਵੱਡੀਆਂ ਦੋ ਗੱਡੀਆਂ ਲਾ ਲਓ, ਮਹਿੰਗੀਆਂ ਘੜੀਆਂ, ਚਾਲੀ ਲੀਟਰ ਮਹਿੰਗੀ ਇੰਪੋਰਟਡ ਸ਼ਰਾਬ ਜਿਹੜੀ ਮਿਲੀ ਆ, ਐਕਸਾਈਜ਼ ਦਾ ਵੀ ਪਰਚਾ ਨਾਲ ਹੋਇਆ ਹੋਊ, ਸੌ ਪਰਸੈਂਟ ਹੋਇਆ ਹੋਊ, ਜੇ ਨਹੀਂ ਹੋਇਆ ਤਾਂ ਫਿਰ ਨਖਿੱਧਪੁਣਾ ਹੈਗਾ, ਹੋਰ ਬੜੇ ਪਰਚੇ ਬਣਾ ਕੇ ਜਿਹੜੇ ਹੋਣੇ ਆ। ਤਾਂ ਪਰ ਮੈਂ ਤਾਂ ਅਖੀਰ 'ਚ ਇੱਕੋ ਹੀ ਗੱਲ ਕਹਿਣਾ, ਅਫਸਰਸ਼ਾਹੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਭਾਵੇਂ ਕਿ ਆ ਬਾਈ ਘੜੀਆਂ ਦੀਆਂ ਜਿਹੜੀਆਂ ਸੀਗੀਆਂ ਲੱਖਾਂ ਰੁਪਏ ਦੀ ਘੜੀਆਂ ਹੋਣਗੀਆਂ, ਪਰ ਮੈਂ ਇੱਕ ਦੱਸ ਦਿੰਦਾ ਵੀ ਚੰਗੀ ਤੇ ਮਹਿੰਗੀ ਘੜੀ ਵੀ ਤੁਹਾਡਾ ਸਮਾਂ ਚੰਗਾ ਨਹੀਂ ਲਿਆ ਸਕਦੀ। ਚੰਗੇ ਸਮਾਂ ਲਿਆਉਣ ਵਾਸਤੇ ਕਰਮ ਚੰਗੇ ਕਰ ਲਓ।
ਹੂੰ ਅੱਛਾ ਬਈ, ਇੰਨਾ ਕੁਝ ਹੋਣ ਦੇ ਬਾਵਜੂਦ ਜਿਵੇਂ ਇਹਨਾਂ ਨੂੰ DIG ਰੋਪੜ ਲਾਇਆ ਗਿਆ, ਨਾਲ ਕਹਿੰਦੇ ਪਟਿਆਲੇ ਦਾ ਵੀ ਚਾਰਜ ਸੀਗਾ, ਮਤਲਬ ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਐਦਾਂ ਦੇ ਬੰਦਿਆਂ ਨੂੰ ਦੇਣੀਆਂ, ਇਹਨੂੰ ਕਿਵੇਂ ਦੇਖਦੇ ਹੋ?
ਬਾਈ ਜੀ ਮੈਂ ਤੁਹਾਨੂੰ ਹੋਰ ਗੱਲ ਕੀ ਕਰ ਰਿਹਾ ਵੀ ਅੱਜ ਕੱਲ੍ਹ ਕੀ ਹੈ, ਇਹ ਦੇਖਿਆ ਜਾਂਦਾ ਵੀ ਯਾਰ ਮੋਸਟ ਕਰਪਟ ਕਿਹੜਾ ਬੰਦਾ। ਕਿਸੇ ਬੰਦੇ ਨੇ ਯੂਪੀ ਦੇ ਵਿੱਚ ਇਮਾਨਦਾਰ ਬੰਦੇ ਨੇ ਮੈਂ ਕਿ ਰਿਪੋਰਟ ਤਿਆਰ ਕੀਤੀ, ਉਹਨੇ ਕੀ ਲਿਸਟ ਬਣਾ ਲਈ ਵੀ ਆਹ ਦਸ ਬੰਦੇ ਸਿਰੇ ਦੇ ਕਰਪਟ ਆ ਜੀ ਯੂਪੀ ਸਟੇਟ ਦੇ ਵਿੱਚ। ਉਹ ਲਿਸਟ ਜਾ ਕੇ ਉਹਨਾਂ ਨੇ ਕੀ ਆ ਹੋਮ ਮਿਨਿਸਟਰੀ ਨੂੰ ਭੇਜਤੀ, ਤੇ ਹੋਮ ਮਿਨਿਸਟਰੀ ਥਰੂ ਉਹ ਲਿਸਟ ਗੇੜਾ ਖਾ ਕੇ ਜਦੋਂ ਸਟੇਟ ਸਰਕਾਰ ਦੇ ਕੋਲ ਆ ਗਈ, ਸਟੇਟ ਸਰਕਾਰ ਨੇ ਉਹੀ ਦਸ ਬੰਦਿਆਂ ਨੂੰ ਸਭ ਤੋਂ ਵੱਡੇ ਅਹੁਦਿਆਂ ਦੇ ਨਾਲ ਬਿਰਾਜਮਾਨ ਕੀਤਾ। ਕਿਉਂ ਕੀਤਾ ਗਿਆ? ਕਿਉਂਕਿ ਅਗਲਿਆਂ ਕੋਲੇ ਕੀ ਆ ਸਾਰਾ ਜਦੋਂ ਆ ਗਿਆ ਵੀ ਸਾਡੇ ਤਾਂ ਕੰਮ ਦੇ ਹੀ ਇਹ ਨੇ। ਸਰਕਾਰ ਨੂੰ ਤਾਂ ਕਰਪਟ ਬੰਦਾ ਚਾਹੀਦਾ, ਇਮਾਨਦਾਰ ਦੀ ਲੋੜ ਨਹੀਂ। ਇਮਾਨਦਾਰ ਤਾਂ ਖੁੱਡੇ ਲਾਈਨ ਲੱਗਦੇ ਆ। ਇਮਾਨਦਾਰਾਂ ਦੀ ਕੱਟੜ ਇਮਾਨਦਾਰ ਸਰਕਾਰ ਦੇ ਵਿੱਚ ਤਾਂ ਮੈਂ ਕਹਿਣਾ ਵੀ ਇਹਨੂੰ ਮੋਸਟ ਕਰਪਟਡ ਬੰਦੇ ਭਾਲਦੇ ਫਿਰਦੇ ਆ ਇਹ। ਉਹਨਾਂ ਬੰਦਿਆਂ ਦੀ ਪੋਸਟਿੰਗ ਵੀ ਚੰਗੇ ਥਾਵਾਂ ਤੇ ਹੁੰਦੀ ਆ। ਅੱਜ ਤੁਸੀਂ ਪੰਜਾਬ ਦੇ ਵਿੱਚ ਜਿੱਥੇ ਦੇਖੋਗੇ ਨਾ, ਤੁਹਾਨੂੰ ਕੀ ਆ ਲਗਭਗ ਸਟਾਰਟਿੰਗ ਦੇ ਵਿੱਚ ਜ਼ਰੂਰ ਚੰਗਾ ਕੰਮ ਹੋਇਆ ਸੀ ਬਾਈ। ਇਹਨਾਂ ਨੇ ਜਦੋਂ ਨਵੇਂ ਨਵੇਂ ਐਸਐਸਪੀ ਆਉਣ ਸਾਰ ਲਾਏ ਸੀ ਨਾ, ਤਬਾਦਲੇ ਕੀਤੇ ਸੀ, ਬਿਨਾਂ ਪੈਸੇ ਲੈ ਕੇ ਕਹਿੰਦੇ ਕੀਤੇ ਆ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹ ਹਰਾ ਪੈਨ ਜਿਹੜਾ ਜਾਂ ਤਾਂ ਸ਼ਾਹੀ ਮੁੱਕ ਗਈ ਉਹਦੀ, ਜਾਂ ਫਿਰ ਦਿੱਲੀ ਵਾਲਿਆਂ ਨੇ ਕੰਟਰੋਲ ਹੀ ਇੰਨਾ ਕਰ ਲਿਆ ਵੀ ਭਗਵੰਤ ਮਾਨ ਦੇ ਵੱਸ ਹੀ ਕੁਝ ਨਹੀਂ ਰਿਹਾ। ਸਟਾਰਟਿੰਗ ਦੇ ਵਿੱਚ ਬੜਾ ਵਧੀਆ ਐਫਰਟ ਕੀਤਾ ਗਿਆ ਸੀ। ਮੈਂ ਕਹਿਣਾ ਵੀ ਉਦੋਂ ਐਸਐਸਪੀ ਬਦਲੇ ਕਿਸੇ ਤੋਂ ਰੁਪਈਆ ਨਹੀਂ ਲਿਆ ਗਿਆ ਸੀ। ਨਹੀਂ ਮੈਂ ਕਹਿਣਾ ਬਠਿੰਡੇ ਮੋਹਾਲੀ ਵਰਗੇ ਜਿਹੜੇ ਵੱਡੇ ਜਾਂ ਲੁਧਿਆਣਾ ਜਿਵੇਂ ਹੈਗਾ, ਉੱਥੇ ਹਾਇਰ ਰੈਂਕ ਤੇ ਲੱਗਣ ਵਾਸਤੇ ਪੰਜ ਪੰਜ ਕਰੋੜ ਰੁਪਈਆ ਬੰਦਾ ਦਿੰਦਾ ਕਿਉਂ ਆ? ਐਸਐਸਪੀ ਰੈਂਕ ਦਾ ਪੰਜ ਕਰੋੜ ਰੁਪਈਆ ਚੱਲਦਾ ਸੀ ਪਹਿਲਾਂ ਪੁਰਾਣੀਆਂ ਸਰਕਾਰਾਂ 'ਚ।
ਇਹਨਾਂ ਦਾ ਰੇਟ ਤਾਂ ਮੇਰੇ ਖਿਆਲ 'ਚ ਹੁਣ ਉਦੋਂ ਵੱਧ ਤੈਅ ਹੋ ਗਿਆ ਹੋਊ, ਪਰ ਇਹ ਪੈਸਾ ਲਗਭਗ ਕੀ ਆ ਮੇਰੇ ਖਿਆਲ ਜਿਹੜਾ ਸਾਡੇ ਘੜੇ ਦਾ ਪਾਣੀ ਉਹ ਦਿੱਲੀ ਜਾਈ ਜਾਂਦਾ। ਤਾਂ ਦਿੱਲੀ ਵਾਲੇ ਕੀ ਆ ਜਿਹੜੇ ਪਾਣੀ ਸਾਡਾ ਚੁੰਡੀ ਜਾਂਦੇ ਆ, ਉਹ ਪਾਣੀ ਰੋਕਣ ਵਾਸਤੇ ਲੋਕਾਂ ਨੂੰ ਤਾਂ ਹੀ ਬਾਜਾਂ ਮਾਰੀ ਜਾਂਦੇ, ਉਹ ਢੱਕਣ ਲਾ ਲਓ ਆਪਦਾ ਘੜਾ ਢੱਕ ਲਈਏ ਤੇ ਚੱਪਣੀ ਉੱਤੇ ਧਰ ਦਈਏ ਵੀ ਜਿਹਦੇ 'ਚ ਨੱਕ ਡਬੋ ਕੇ ਇਹਨਾਂ ਨੂੰ ਮਾਰ ਦਈਏ।
ਆਖਰੀ ਸਵਾਲ ਆ ਬਾਈ, ਜਿਵੇਂ ਇਸ ਅਫਸਰ ਉੱਤੇ ਤਾਂ ਕਾਰਵਾਈ ਹੋ ਗਈ ਹੈ, ਉਹ ਇੱਕ ਸ਼ਿਕਾਇਤ ਕਰਨ ਤੋਂ ਬਾਅਦ ਹੋਈ ਹੈ, ਕੀ ਲੱਗਦਾ ਨਹੀਂ ਵੀ ਬਿਨਾਂ ਸ਼ਿਕਾਇਤ ਕੀਤੇ ਵੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ ਤੇ ਇਹਨਾਂ ਜਾਂਚਾਂ ਦੇ ਵਿੱਚ ਜਿਹੜੇ ਸਰਕਾਰ ਦੇ ਨੁਮਾਇੰਦੇ, ਐਮ ਐਲ ਏ, ਮੰਤਰੀ, ਉਹਨਾਂ ਦੀ ਜਾਂਚ ਵੀ ਹੋਣੀ ਚਾਹੀਦੀ ਹੈ ਇਸੇ ਤਰੀਕੇ ਨਾਲ?
ਮੈਂ ਕਹਿਣਾ ਵੀ ਜਾਂਚ ਕਰਨਗੇ ਕਿਹਦੀ? ਜਿਵੇਂ ਤੁਸੀਂ ਪਹਿਲਾਂ ਬਾਈ ਗੱਲ ਕੀਤੀ ਹੈ ਹਮਤਾਜ ਵੀ ਜਿਹੜੇ ਬੰਦੇ ਬਿਠਾਏ ਵੇ ਆ ਸਾਰੇ ਮੈਂ ਕਿ ਕਰਪਟ, ਸਭ ਤੋਂ ਚਹੇਤਾ ਅਫਸਰ ਸੀ ਇਹਨਾਂ ਦਾ ਸਰਕਾਰ ਦਾ ਯਾਰ ਇਹ। ਜਦੋਂ ਉਹ ਬੰਦਾ ਫੜਿਆ ਗਿਆ, ਮੈਨੂੰ ਐਂ ਦੱਸੋ ਪੰਜਾਬ ਸਰਕਾਰ ਕੋਈ ਐਕਸ਼ਨ ਲੈ ਸਕਦੀ ਹੈ? ਜੇ ਲੈਂਦੀ ਆ ਕਿ ਆਪਦਾ ਜਿਵੇਂ ਕੁੜਤਾ ਜਗਾਂਗੇ ਢਿੱਡ ਆਪਦਾ ਨੰਗਾ ਹੋਊ। ਹੁਣ ਅਫਸਰਸ਼ਾਹੀ ਜੇ ਰੁਪਈਏ ਕਮਾ ਕੇ ਗਈ ਆ, ਹਰਚਰਨ ਮੈਂ ਕਿ ਭੁੱਲਰ ਦੀ ਜੇ ਸਹੀ ਤਫਤੀਸ਼ ਹੋ ਗਈ ਤਾਂ ਮੈਂ ਕਹਿਣਾ ਜਿਹੜਾ ਪੈਸਾ ਹੈਗਾ ਇਹਦੇ ਘਰ ਵਿੱਚ ਦੀ ਹੁੰਦਾ ਹੋਇਆ ਜਾਂਦਾ ਤਾਂ ਤਾਂ ਮਿਨਿਸਟਰਾਂ ਜਾਂ ਦਿੱਲੀ ਪਹੁੰਚਦਾ ਹੋਊ। ਹੁਣ ਮਸਲਾ ਤੁਸੀਂ ਗੱਲ ਕਰਦੇ ਵੀ ਕਾਰਵਾਈ ਹੋਣੀ, ਮੈਂ ਕਹਿਣਾ ਵੀ ਕਾਰਵਾਈ ਤਾਂ ਹੋਣੀ ਚਾਹੀਦੀ ਆ, ਉਹ ਤਾਂ ਆਪਣੇ ਆਪ ਹੀ ਹੋਣੀ ਚਾਹੀਦੀ ਸੀ। ਹੁਣ ਸੀਬੀਆਈ ਨੇ ਕੀ ਇੱਕ ਬੰਦੇ ਦੀ ਕੰਪਲੇਂਟ ਤੇ ਅਸਰ ਕੀਤਾ, ਜਿਹੜਾ ਤੁਸੀਂ ਸਵਾਲ ਕੀਤਾ ਵੀ ਯਾਰ ਕੰਪਲੇਂਟ ਕਰਕੇ ਹੀ ਕਿਉਂ ਕਾਰਵਾਈ ਹੁੰਦੀ ਆ? ਬਿਨਾਂ ਇਹਦਾ ਮਤਲਬ ਕੀ ਹੈ ਬਿਨਾਂ ਕੰਪਲੇਂਟ ਤੋਂ ਜਿਹਦੀ ਨਹੀਂ ਹੋਈ ਉਹ ਅਫਸਰ ਕਿਹੜਾ ਭਲੇ ਮਾਨਸ ਹੋਣਗੇ? ਪੰਜਾਬ ਦੇ ਵਿੱਚ ਜਿੱਡਾ ਨੈਕਸਸ ਚੱਲ ਰਿਹਾ, ਜਿੰਨੇ ਵੱਡੇ ਲੈਵਲ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜ ਰੱਖਿਆ ਸੀ ਇਹਨਾਂ ਨੇ, ਕੱਟੜ ਇਮਾਨਦਾਰਾਂ ਦੀ ਭ੍ਰਿਸ਼ਟਾਚਾਰ ਵਿਰੁੱਧ ਜਿਹੜਾ ਕੀਤਾ ਸੀ, ਸਾਰਿਆਂ ਦਾ ਫੂਕ ਨਿਕਲੀ ਜਾਂਦੀ ਹੈ। ਉਹ ਨਿਕਲਦੀ ਤਾਂ ਕਿਉਂਕਿ ਕੀ ਹੈ ਕੁਛ ਕਰਨ ਜੋਗੇ ਹੈ ਨਹੀਂ, ਕਿਉਂਕਿ ਆਪ ਕਰਪਟ ਹੋ ਗਈ ਸਰਕਾਰ ਜਿਹੜੀ ਹੈਗੀ ਆ, ਠੀਕ ਹੈ। ਕੱਟੜ ਇਮਾਨਦਾਰੀ ਦਾ ਦਾਅਵਾ ਕਰਨ ਵਾਲੇ ਅੱਜ ਕੀ ਆ ਸਭ ਤੋਂ ਵੱਧ ਬੇਈਮਾਨ ਹੋਏ ਬੈਠੇ ਆ। ਇਸ ਕਰਕੇ ਇਹਨਾਂ ਤੋਂ ਆਸ ਕੋਈ ਨਹੀਂ, ਠੀਕ ਆ। ਜਿਹੜੀ ਕਾਰਵਾਈ ਹੋਈ ਵੀ ਆ ਇਹ ਵੀ ਕਿਤੇ ਨਾ ਕਿਤੇ ਬਈ ਮਗੇ ਇਹ ਵੀ ਪੋਲਿਟਿਕਸ ਹੈਗੀ ਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਦੱਸਿਆ ਵੀ ਸੈਂਟਰ ਨੇ ਸਿਰਫ ਕੀ ਆ ਸੀਬੀਆਈ ਥਰੂ ਇੱਕ ਪੰਜਾ ਪਾਇਆ ਬਿਊਰੋਕ੍ਰੇਸੀ ਦੇ ਉੱਤੇ, ਉਹਨਾਂ ਨੂੰ ਤਜਰਬਾ ਕਰਾਤਾ ਵੀ ਅਸੀਂ ਆਹ ਕਰ ਸਕਦੇ ਹਾਂ, ਹੁਣ ਸੰਭਲ ਜੋ ਜਾਂ ਸਾਡੇ ਆਖੇ ਲੱਗ ਜਾਓ। ਹੁਣ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਵਿੱਚ ਤੁਸੀਂ ਇਹ ਦੇਖੋਗੇ ਕਿ ਆ ਜਿਹੜੀਆਂ ਤੜਾਵਾਂ ਹੈਗੀਆਂ ਨੇ ਉਹ ਹੁਣ ਖੋਹ ਕੇ ਨਾ ਆਪਣਿਆਂ ਤੋਂ ਬੀਜੇਪੀ ਨੇ ਆਪਦੇ ਹੱਥ ਲੈ ਲਈਆਂ। ਹੁਣ ਬਿਊਰੋਕ੍ਰੇਸੀ ਕੀ ਆ ਮੈਂ ਕਹਿਣਾ ਵੀ ਸਾਰੀ ਸੈਂਟਰ ਦੇ ਹਿਸਾਬ ਨਾਲ ਚੱਲਣੀ ਸ਼ੁਰੂ ਹੋ ਜੂ ਆਉਣ ਵਾਲੇ ਟਾਈਮ 'ਚ। ਇਹ ਸਰਕਾਰ ਦੇ ਹੱਥੋਂ ਤਾਂ ਵੈਸੀ ਬਿਊਰੋਕ੍ਰੇਸੀ ਇਹਨਾਂ ਤੋਂ ਕਾਬੂ ਨਹੀਂ ਆਈ, ਇਹਨਾਂ ਦੇ ਹੱਥੋਂ ਨਿਕਲ ਗਈ। ਐਸ ਹਾਦਸੇ ਤੋਂ ਬਾਅਦ ਪਰਮਾਨੈਂਟ ਇਹਨਾਂ ਦੇ ਹੱਥੋਂ ਬਿਊਰੋਕ੍ਰੇਸੀ ਖੁੱਸ ਗਈ ਆ। ਹੁਣ ਬਿਊਰੋਕ੍ਰੇਸੀ ਸਟੇਟ ਦੇ ਹਿਸਾਬ ਨਾਲ ਨਹੀਂ ਚੱਲਦੀ, ਸੈਂਟਰ ਦੇ ਹਿਸਾਬ ਨਾਲ ਚੱਲੂ।
ਜੀ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਜੀ।